ਲੋਕਾਂ ਉੱਥੋਂ ਹੀ ਫੀਡ ਲੈ ਕੇ ਤੇ ਉੱਥੇ ਦੁਕਾਨਾਂ ਤੇ ਵੇਚਣੀ ਸ਼ੁਰੂ ਕਰ।
ਉੱਥੇ ਲਾ ਕੇ ਦੂਜੀਆਂ ਦੁਕਾਨਾਂ 'ਚ ਵੇਚਣੀ ਚਾਲੂ ਕਰ ਦਿੱਤੀ।
ਆਹ ਹੋ ਰਿਹਾ।
ਉਹ ਤੇਰੀ, ਮਤਲਬ ਲੋਕਾਂ ਨੂੰ ਇਹੀ ਅਪੀਲ ਕਰੀਏ ਕਿ ਜਦੋਂ ਵੀ ਕਿਤੇ ਕੋਈ ਕੁਝ ਲੈ ਕੇ ਜਾਣਾ, ਹਾਂ, ਸਰਪੰਚ ਕੋਲ ਜਾਓ, ਉਹਨਾਂ ਦੀ ਕਮੇਟੀ ਬਣਾਓ।
ਮੈਂ ਸਰਪੰਚ ਨਾਲ ਕਨੈਕਟ ਕੀਤਾ ਜਾਏ, ਸਰਪੰਚ ਨਾਲ।
ਮੈਨੂੰ ਸਵੇਰ ਦੇ ਇੱਕ ਲੁਧਿਆਣੇ ਦੀ ਬੜੀ ਵੱਡੀ ਫੈਕਟਰੀ ਹੈ, ਨੰਬਰ 1 ਫੈਕਟਰੀ ਹੈ ਕੱਪੜੇ ਦੀ, ਉਹ ਕਹਿੰਦਾ ਮੈਂ 50 ਲੱਖ ਰੁਪਏ ਦੇਣਾ, ਤੂੰ ਕਿੱਥੇ ਆ? ਮੈਂ ਕਿਹਾ ਮੈਂ 50 ਰੁਪਏ ਨਹੀਂ ਲੈਣੇ, ਮੈਨੂੰ ਪਤਾ ਤਾਂ ਲੱਗੇ ਮੈਂ ਦੇਣੇ ਕਿੱਥੇ ਆ। ਅੱਜ ਪਿੰਡ ਪਿੰਡ ਇੰਨੀਆਂ ਬਿਮਾਰੀਆਂ ਹਰ ਘਰ ਹੋਈਆਂ ਪਈਆਂ ਨੇ, ਕੈਂਸਰ ਵਰਗੀ ਖਾ ਗਈ ਬਿਮਾਰੀ, ਪਰ ਆਪਾਂ ਜੇ ਦਵਾਈਆਂ ਨੂੰ ਇਗਨੋਰ ਕਰਕੇ ਹੋਰ ਤਰ੍ਹਾਂ ਦੀ ਸੇਵਾ ਕਰ ਰਹੇ ਨੇ, ਮੈਨੂੰ ਅਕਲਮੰਦੀ ਨਹੀਂ ਲੱਗਦੀ।
ਬਿਲਕੁਲ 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 ਜੀ, ਬਿਲਕੁਲ।
ਕਈ ਘਰ ਇਹੋ ਜਿਹੇ ਨੇ ਜਿਨ੍ਹਾਂ ਦੇ ਘਰੇ ਅੱਜ ਇੱਕ ਰਜਾਈ ਤੱਕ ਨਹੀਂ, ਕੰਬਲ ਤੱਕ ਨਹੀਂ ਬਚਿਆ, ਸਾਰੇ ਰੁੜ ਗਏ ਨੇ।
ਤੁਹਾਡੇ ਤੇ ਲਿੰਕ ਨੇ ਨਾ।
ਉਹੀ ਇਹ ਲਿੰਕਾਂ ਦਾ ਫਾਇਦਾ ਕਿਹਨੇ ਚੱਕਣਾ?
ਬਸ ਬਸ,
ਅਸੀਂ ਲਿੰਕਾਂ ਨੂੰ ਚੱਟਣਾ ਜੇ ਮਦਦ ਹੀ ਨਹੀਂ ਕਰ ਪਾਏ।
ਮਦਦ ਹੀ ਨਹੀਂ ਕਰ ਪਾਏ, ਠੀਕ ਹੈ।
ਮੈਂ ਸੈਲੀਬ੍ਰਿਟੀ ਨੂੰ, ਰੀਲਾਂ ਨੂੰ ਜਾਂ ਮੈਂ ਫਾਲੋਅਰਾਂ ਨੂੰ ਕੀ ਕਰਨਾ ਜੇ ਮੇਰੀ ਕੰਮ ਹੀ ਨਹੀਂ ਆਈ ਸੇਵਾ।
ਕੀ ਕਰਨਾ, ਕੰਮ ਹੀ ਨਹੀਂ ਆਈ।
ਤੁਸੀਂ 100 ਮਰੀਜ਼ ਵੀ ਮੈਨੂੰ ਦਓਗੇ ਨਾ ਪੰਜਾਬ ਚੋਂ, ਆਪਣੇ ਪਿੰਡ ਦੇ, ਮੈਂ 100 ਮਰੀਜ਼ਾਂ ਦਾ ਆਪਰੇਸ਼ਨ ਕਰਾ ਦੂੰਗਾ, ਕਿਉਂਕਿ ਮੈਨੂੰ ਮਦਦ ਕਰਨ ਵਾਲੇ ਨਜ਼ਰ ਆਉਂਦੇ ਨੇ।
ਧੰਨ ਭਾਗ ਤੁਹਾਡਾ।
ਤਾਂ ਉਹ ਮੈਂ ਕੋਈ ਘਰੋਂ ਥੋੜੀ ਲੈ ਕੇ ਆਇਆ, ਉਹ ਲੋਕ ਹੀ ਨੇ ਜਿਹੜੇ ਕਰ ਰਹੇ ਨੇ। ਤਾਂ ਜੇ ਲੋਕ ਕਰਨ ਵਾਲੇ ਹੈਗੇ ਨੇ ਤਾਂ ਫਿਰ 300 ਦੀ ਦਵਾਈ ਕਰਕੇ ਬੰਦਾ ਕਿਉਂ ਰਹਿ ਗਿਆ?
ਹਾਂ, ਕਿਉਂ ਰਹਿ ਗਿਆ?
ਜਿਵੇਂ ਲੋਕ ਦੁਨੀਆ ਭਰ ਦੇ ਵਿੱਚ ਸਾਰੇ ਚਿੰਤਤ ਨੇ ਪੰਜਾਬ ਨੂੰ ਲੈ ਕੇ ਕਿ ਪੰਜਾਬ ਹੜ੍ਹਾਂ 'ਚ ਹੈ, ਪਰ ਤੁਸੀਂ ਚੜ੍ਹਦੀ ਕਲਾ ਵਾਲੇ ਕਿਵੇਂ?
ਕੀ ਕਰੀਏ ਜੀ, ਸਾਨੂੰ ਹਰ ਵਾਰੀ ਹੜ੍ਹ ਦੀ ਮਾਰ ਝੱਲਣੀ ਪੈਂਦੀ, ਅਸੀਂ ਇਸ ਕਰਕੇ ਜ਼ਿਆਦਾ ਹੀ ਚੜ੍ਹਦੀ
ਅਸੀਂ ਚੜ੍ਹਦੀ ਕਲਾ ਦੀਆਂ
ਤੁਹਾਨੂੰ ਆਦਤ ਪੈ ਗਈ।
ਕਲਾ 'ਚ ਆਦਤ ਪੈ ਗਈ ਆ।
ਆਦਤ ਪੈ ਗਈ ਸਰ।
ਆਹ ਜਿਹੜੇ ਤੁਸੀਂ ਲੰਘ ਕੇ ਆਏ ਹੋ, ਇਹ ਸਾਡੇ ਹਰ ਵਾਰੀ ਹੁੰਦਾ ਜੀ।
ਗੱਲ ਪਤਾ ਕੀ ਆ, ਮੇਰੀ ਗੱਲ ਸੁਣੋ, ਇਹ ਤਾਂ ਹੜ੍ਹ ਆ, ਇਹ ਜਿਹੜੀ ਕੌਮ ਆ ਨਾ, ਇਹ ਪੈਦਾਇਸ਼ ਕਿਹਨਾਂ ਦੀ ਆ?
ਇਹ ਇੱਕ ਇਹ ਕਿੱਧਰੋਂ ਬਣਾਵਾਂ? ਉਧਰੋਂ ਬਣਾ।
ਜਿੰਨਾ ਸਵਾ ਸਵਾ ਮਣ ਦੇ ਪੀਸਣੇ ਪੀਸੇ ਤੇ ਰਾਤ ਨੂੰ ਇਹੋ ਹੀ ਕਿਹਾ ਵੀ ਤੇਰੇ ਭਾਣੇ ਸਰਬੱਤ ਦਾ ਭਲਾ,
ਹਲਾ ਇੱਥੋਂ ਕੀ
ਵਾਹ,
ਫੇਰ ਵੀ ਭਲਾ ਹੀ ਮੰਗਿਆ। ਇਹ ਉਹ ਕੌਮ ਆ,
ਤੇਰਾ ਭਲਾ ਮਿੱਠਾ ਲੱਗ ਗਈ।
ਬਿਲਕੁਲ, ਪਿੱਛੇ
ਇਹ ਮਤਲਬ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ ਵਿੱਚ ਆਏ ਤੇ ਰਾਤ ਨੂੰ ਇਹੋ ਅਰਦਾਸ ਕੀਤੀ ਵੀ ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੋਇਆ ਤੇ ਚਾਰ ਪਹਿਰ ਰਹਿਣਾ ਆਪਣੇ ਭਾਣੇ ਅੰਦਰ ਬਤੀਤ ਕਰਨੀ।
ਵਾਹ ਵਾਹ।
ਇਹ ਉਹ ਕੌਮ ਆ। ਇਹ ਮਤਲਬ ਇਹਨੂੰ ਨਹੀਂ ਇਹਨਾਂ ਗੱਲਾਂ ਦਾ ਹੈਗਾ ਵੀ ਆਇਆ ਤੇ ਕੀਤਾ
ਤੂੰ ਡਾਕਟਰ ਸਾਹਿਬ ਮਾਹੌਲ ਵੇਖਿਆ ਮਾੜਾ ਕਿ ਨਹੀਂ?
ਹੈ
ਨਹੀਂ,
ਉਹ ਮਾਹੌਲ ਨਹੀਂ ਵੇਖਿਆ ਹੀ ਵੇਖਿਆ ਜੇ।
ਨਹੀਂ,
ਜੇ ਆਪਾਂ ਰੋਵਾਂਗੇ ਵੀ ਤੇ ਫਿਰ ਕਿਸੇ ਨੇ ਦੇ ਦੇਣਾ।
ਫੇਰ ਕਿਸੇ ਨੇ ਦੇ ਜਾਣਾ।
ਚੜ੍ਹਦੀ ਕਲਾ ਚ ਰਹੋ, ਜੋ ਹੋ ਗਿਆ ਲੈ ਗਿਆ, ਉਹਦੀ ਚੀਜ਼ ਆ, ਉਹ ਲੈ ਗਿਆ, ਫੇਰ ਆਪੇ ਦੇ ਦੂ ਅਗਲੇ ਸਾਲ।
ਬਾਕੀ ਇਹ ਆ ਵੀ ਵੇਖੋ, ਇਹ ਇੱਕ ਕੁਦਰਤ ਦਾ ਕ੍ਰਿਸ਼ਮਾ ਵੀ ਜਿਹੜੀ ਮੁਸੀਬਤ ਆ ਉਹ ਸਾਡੇ ਤੇ ਆ। ਤੁਸੀਂ ਕਿੱਥੋਂ ਲੁਧਿਆਣੇ ਤੋਂ ਚੱਲ ਕੇ ਸਾਡੀ ਸਾਰ ਲੈਣ ਆਏ ਹੋ, ਇਹ ਤੋਂ ਵੱਡੀ ਚੜ੍ਹਦੀ ਕਲਾ ਕੀ ਹੋ ਸਕਦੀ?
ਮੇਰਾ ਤਾਂ ਤੁਸੀਂ ਯਕੀਨ ਮੰਨੋ, ਦਿਲ ਦੀ ਗੱਲ ਦੱਸਾਂ ਤੁਹਾਨੂੰ, ਮੇਰਾ ਤਾਂ ਤੁਹਾਨੂੰ ਮਿਲ ਕੇ ਮੇਰੀ ਮਤਲਬ ਮੇਰੇ ਮਨ ਨੂੰ ਇੰਨੀ ਸ਼ਾਂਤੀ ਮਿਲ ਰਹੀ ਹੈ ਨਾ। ਸੇਵਾ ਤਾਂ ਅਸੀਂ ਕਰਨ ਨਹੀਂ, ਸੇਵਾ ਲੈਣ ਆਏ ਸੀ।
ਮੇਰੀ ਬੇਨਤੀ ਸੁਣੋ ਨਾ ਵੀ ਇਹ ਵੀ ਇੱਕ ਕੁਦਰਤ ਦਾ ਕ੍ਰਿਸ਼ਮਾ ਆ।
ਇਹ ਬੜੀ ਬਹਾਦਰੀ ਆ ਜੀ।
ਇਹ ਸਾਡੇ ਤੇ ਮੁਸੀਬਤ
ਇਹ ਜਿਹੜੀ ਤੁਸੀਂ
ਇੰਨੇ ਪਾਣੀ
ਬਣੀ ਆ,
ਹੜ੍ਹ ਦੀ ਮਾਰ ਕਹਿ ਰਹੇ ਹੋ ਨਾ,
'ਚ ਕਿਹੜਾ ਆਉਂਦਾ ਜੇ?
ਇਹ ਵੀ ਇੱਕ ਕੁਦਰਤ ਦੀ ਮਿਹਰ ਵੀ ਤੁਸੀਂ ਸਾਡੀ ਸਾਰ ਲੈਣ ਵਾਸਤੇ ਸਾਨੂੰ ਮਿਲਣ ਆਏ ਜੇ, ਇਹ ਇੱਕ ਬੜਾ ਵੱਡਾ ਹੌਸਲਾ।
ਮੈਨੂੰ ਲੱਗਦਾ ਭਾਜੀ ਜਿਹੜੀ ਇਨਸਾਨ ਬਣਿਆ ਨਾ, ਜਿਹੜਾ ਇਨਸਾਨ ਬਣਿਆ, ਜਿਹੜਾ ਇਹਦੇ ਅੰਦਰ ਇਮੋਸ਼ਨ ਹੈ ਕਿ ਕਿਸੇ ਦੂਜੇ ਇਨਸਾਨ, ਕਿਉਂਕਿ ਸਾਨੂੰ ਲੱਗਦਾ ਕਿ ਧਰਮਾਂ ਜਾਤੀਆਂ ਤੋਂ ਉੱਪਰ ਉੱਠ ਕੇ ਨਾ ਇੱਕ ਇਨਸਾਨ ਨੂੰ ਦੁਖੀ ਦੇਖ ਕੇ ਦਿਲ ਰੋਂਦਾ। ਔਰ ਇਕੱਲੇ ਮੈਂ ਨਹੀਂ, ਲੱਖਾਂ ਕਰੋੜਾਂ ਲੋਕ ਨੇ, ਤੁਸੀਂ ਵੀ ਹੋ। ਹੁਣ ਜਦੋਂ ਦੇ ਅਸੀਂ ਆਏ ਆ, ਤੁਸੀਂ ਸਾਰਾ ਪਿੰਡ ਹੀ ਸਾਡੇ ਕੋਲ ਖੜੇ ਹੋ, ਸਾਡਾ ਤਾਂ ਦਿਲ ਲੱਗਿਆ ਹੋਇਆ ਨਾ। ਆਪ ਹੀ ਚਾਰ ਚਾਰ ਪੰਜ ਪੰਜ ਵਾਰੀ ਚਾਹਾਂ ਲਿਆਈ ਜਾਂਦੇ ਹੋ, ਟਰੈਕਟਰ ਤੇ ਚੜ੍ਹ ਚੜ੍ਹ ਸਾਨੂੰ ਇੰਨੀ ਮਦਦ ਕਰ ਰਹੇ ਵੀਰ ਜਿਹੜੇ ਆਏ ਨੇ। ਤਾਂ ਮੈਨੂੰ ਲੱਗਦਾ ਕਿ ਇਨਸਾਨ ਦੇ ਅੰਦਰ ਜਿਹੜਾ ਪੁਰਜਾ ਰੱਬ ਨੇ ਪਾਇਆ ਹੋਇਆ ਨਾ ਇਨਸਾਨੀਅਤ ਦਾ, ਉਹ ਮਤਲਬ ਥੋੜਾ ਜਿਹਾ ਹੁੰਦਾ ਕਿ ਜਦੋਂ ਯਾਰ ਹੁੰਦਾ।
ਤੁਸੀਂ ਆਪਣੇ ਸਿੱਖ ਕੌਮ ਦਾ ਪਹਿਲਾ ਇਤਿਹਾਸ ਪੜ੍ਹੋ, ਅਬਦਾਲੀ, ਮੱਸਾ ਰੰਗੜ ਹੈ, ਨਾਦਰ ਸ਼ਾਹ, ਕਿੰਨੇ ਕਿੰਨੇ ਸਾਨੂੰ ਮਾਰਦੇ ਰਹੇ, ਗਾਂਹ ਉਹ ਮਾਹੌਲ 'ਚ ਥੋੜੇ ਮਰੇ ਆ ਕਿਤੇ।
ਹਾਂ ਬਿਲਕੁਲ ਬਿਲਕੁਲ।
ਬਿਲਕੁਲ।
ਅਸੀਂ ਆਪ ਪਿੰਡੇ ਦਾ, ਸਾਡੇ ਡੇਰੇ ਮੁਕਾਬਲਾ ਕੱਖ ਨਹੀਂ ਹੁੰਦਾ, ਬਾਜੀ ਦਾ ਉਹ ਬਚਾਉਣ ਵਾਲਾ।
ਇਹ ਤਾਂ ਇੱਕ ਮੁਸਲਮਾਨ ਹਮੇਸ਼ਾ ਉਹਨਾਂ ਦੀ ਕਹਾਵਤ ਆ ਵੀ ਇੱਕ ਚੜ੍ਹਦੀ ਕਲਾ ਜਿਹੜਾ ਤੁਹਾਡੇ ਕੋਲ ਸ਼ਬਦ ਹੈ ਨਾ, ਇਹ ਕੀ ਚੀਜ਼ ਆ?
ਉਹੀ ਬਹੁਤ ਹੈ।
ਤੁਹਾਡੀ ਚਿਖਾ ਚਿਣੀ ਹੋਵੇ, ਲਾਂਬੂ ਲਾਉਣ ਦੀ ਤਿਆਰੀ ਹੋਵੇ, ਤੁਹਾਨੂੰ ਫੇਰ ਪੁੱਛ ਲਓ ਵੀ ਸਿੱਖਾ ਤੇਰਾ ਕੀ ਹਾਲ ਹੈ, ਤੂੰ ਆਖਣਾ ਚੜ੍ਹਦੀ ਕਲਾ।
ਚੜ੍ਹਦੀ।
ਇਹ ਮੁਸਲਮਾਨਾਂ ਦੀ ਆਮ ਕਹਾਵਤ ਆ ਸਾਡੀ ਸਿੱਖ ਕੌਮ ਵਾਸਤੇ, ਤੇ ਤੁਸੀਂ ਫੇਰ ਵੀ ਕਹਿੰਦੇ ਹੋ ਚੜ੍ਹਦੀ ਕਲਾ। ਇਹ ਕਰਕੇ ਜਿਹੜਾ ਚੜ੍ਹਦੀ ਕਲਾ ਦਾ ਸ਼ਬਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਦਿੱਤਾ ਨਾ, ਉਹ ਇਹ ਜਿਹੜੀ ਕੌਮ ਹੈ ਡੋਲ ਨਹੀਂ ਸਕਦੀ।
ਵਾਹ।
ਹੜ੍ਹ ਹੁੜ ਤੇ ਸਾਨੂੰ ਮਾਰ ਹੀ ਨਹੀਂ ਸਕਦੇ, ਕੁਛ ਨਹੀਂ ਕਰ
ਅੱਛਾ ਬਾਈ, ਜਿਹੜੇ ਲੋਕ ਦੁਨੀਆ ਭਰ ਦੇ ਵਿੱਚੋਂ ਮਦਦ ਕਰਨਾ ਚਾਹੁੰਦੇ ਨੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਮਦਦ ਕਰੀਏ ਕਿੱਦਾਂ, ਕਿੱਥੇ ਦਈਏ, ਦੂਰੋਂ ਦੂਰੋਂ ਬਾਹਰੋਂ ਬਾਹਰੋਂ ਦੇ ਕੇ ਚੱਲ ਜਾਂਦੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਨਾ ਮੈਨੂੰ ਲੱਗਦਾ ਅਸੀਂ ਜੜ੍ਹ 'ਚ ਖੜੇ ਹਾਂ।
ਅਸੀਂ ਨਾ ਗਰਾਊਂਡ 'ਚ ਆਉਣਾ ਚਾਹੀਦਾ ਉਹਨਾਂ ਨੂੰ, ਗਰਾਊਂਡ 'ਚ ਆਣ ਕੇ, ਗਰਾਊਂਡ 'ਚ ਆਣ ਕੇ ਦੋ ਚਾਰ ਬੰਦੇ ਪਿੰਡ ਦੇ ਕਿਹਦਾ ਕੀ ਨੁਕਸਾਨ ਹੋਇਆ ਵਾ ਜੀ।
ਅਸੀਂ ਤਾਂ ਇਹ ਗੱਲ ਕਹਿਣਾ।
ਮੈਂ ਸੋਚ ਰਿਹਾ ਸੀਗਾ ਬਾਈ ਜੀ ਕਿ ਜਿਵੇਂ ਪੰਜਾਬ ਦੇ ਸਾਰੇ ਸਰਪੰਚਾਂ ਨਾਲ ਹੀ ਕੰਟੈਕਟ ਕਰ ਲਿੱਤਾ ਜਾਵੇ, ਜਿਵੇਂ 11.5
ਹਾਂਜੀ ਹਾਂਜੀ, ਉਹੀ
ਮੇਰੇ
12,000।
ਉਹੀ ਉਹੀ ਅਸੀਂ ਕਹਿਣਾ ਚਾਹੁੰਦੇ,
ਗੱਲ ਸੁਣੋ, ਮੇਰੇ ਸਰਪੰਚਾਂ ਨਾਲ ਨਾ ਕਨੈਕਟ ਕੀਤਾ ਜਾਵੇ, ਸਰਪੰਚ ਨਾਲ ਕਨੈਕਟ ਕਰਕੇ ਨਾਲ ਪਿੰਡ ਦੇ 5-4 ਬੰਦੇ, 5 ਦੀ 10 ਦੀ ਕਮੇਟੀ ਹੋਣੀ ਚਾਹੀਦੀ ਹੈ, ਕਿਉਂਕਿ ਸਰਪੰਚ ਕਿਸੇ ਦੇ ਆਪਣਾ ਵੀ ਪੱਖ ਪੂਰ ਜਾਂਦੇ ਨੇ।
ਉਹ ਲੈ ਆਏ ਬਬਲੂ ਰੇ ਅਚਾਰ।
ਇਸ ਕਰਕੇ 2-4 ਬੰਦਿਆਂ ਦਾ ਕਮੇਟੀ ਪੰਜਾਂ ਦੀ ਹੋਵੇ, ਉਹਨਾਂ ਨਾਲ ਲਿਆ ਕਿਹਦਾ ਨੁਕਸਾਨ ਹੋਇਆ, ਕਿਹਦਾ ਕੀ ਹੋਇਆ ਵਾ, ਉਹ ਦੱਸਣ। ਐਵੇਂ ਨਜਾਇਜ਼ ਨਾ ਕਿਸੇ ਨਾਲ ਵੀ ਹੋਵੇ, ਨਜਾਇਜ਼ ਐਵੇਂ ਲੋਕੀ ਲਈ ਜਾਂਦੇ ਨੇ, ਕਰੀ ਜਾਂਦੇ ਨੇ।
ਬਹੁਤ ਸੋਹਣੀ ਗੱਲ ਆ।
ਉਹ
ਮਤਲਬ ਜਿੰਨੇ ਵੀ ਸੰਸਥਾ ਨੇ ਕੋਈ ਦਾਨ ਡੋਨੇਸ਼ਨ ਦੇਣੀ ਆ, ਉਹ ਕਮੇਟੀ ਕੋਲ ਹੀ ਜਾਵੇ,
ਕਮੇਟੀ ਕੋਲ
ਬਿਲਕੁਲ
ਡਾਇਰੈਕਟ ਨਾ ਜਾਵੇ,
ਡਾਇਰੈਕਟ ਨਾ ਜਾਵੇ,
ਬਿਲਕੁਲ, ਪਿੰਡ ਵਾਈਜ਼ ਜ਼ੀਰੋ ਗਰਾਊਂਡ ਤੇ।
ਐਂਟਰੀ ਨਾ ਹੋਵੇ। ਮੈਨੂੰ ਲੱਗਦਾ ਇਹ
ਐਂਟਰੀ ਨਾ ਹੋਵੇ।
ਬਿਲਕੁਲ ਬਿਲਕੁਲ,
ਬਹੁਤ ਸੋਹਣੀ ਗੱਲ ਹੈ।
ਕਿਉਂਕਿ ਜਦੋਂ ਵੀ ਤੁਸੀਂ ਪਿੱਛੋਂ ਤੁਰਦੇ ਜੇ, ਇੱਕ ਟਾਰਗੇਟ ਰੱਖ ਕੇ ਤੁਰਦੇ ਜੇ ਅਸੀਂ ਇੱਥੇ ਜਾਣਾ ਵਾ, ਉੱਥੇ
ਅਸੀਂ ਕਿਸੇ ਗਰੀਬ ਦੀ ਮਦਦ
ਉੱਥੋਂ ਤੱਕ
ਜਾ
ਕਰਨੀ ਆ,
ਪਹੁੰਚੇ ਨਹੀਂ ਜਾਂਦਾ।
ਕੇ ਉੱਥੋਂ ਦੇ ਮੇਨ ਨੂੰ ਨਾਲ ਲਿਆ ਜਾਵੇ।
ਜਾਂ ਜਿਹਦਾ ਨੁਕਸਾਨ ਹੋਇਆ ਵਾ ਉਹਦੀ ਮਦਦ ਕਰਨੀ ਆ, ਉਹਦੀ ਹੋਣੀ ਚਾਹੀਦੀ।
ਫਿਰ
ਤੁਹਾਡੇ ਪਿੰਡ ਦਾ ਕੀ ਨਾਮ ਹੈ?
ਫਤਿਹਵਾਲ
ਫਤਿਹਵਾਲ ਵੱਡਾ ਜੀ।
ਫਤਿਹਵਾਲ ਵੱਡਾ। ਤੇ ਤੁਸੀਂ ਕਮੇਟੀ ਬਣਾਈ ਕੋਈ?
ਕਮੇਟੀ ਆ ਜੀ ਸਾਡੇ
ਕਮੇਟੀ ਬਣੀ ਹੁੰਦੀ ਆ ਸਾਡੀ, ਆਪਾਂ 5-7 ਬੰਦੇ ਹੈਗੇ ਆ, 2-4 ਅਸੀਂ ਜਿਵੇਂ ਮਜ਼੍ਹਬੀ ਸਿੰਘਾਂ ਦੀ ਬਰਾਦਰੀ ਆ ਸਾਡੇ, 2-4 ਅਸੀਂ ਉਹਨਾਂ ਚੋਂ ਲਵਾਂਗੇ, ਰਾਏ ਸਿੱਖ ਬਰਾਦਰੀ ਆ, ਉਹਨਾਂ ਚੋਂ ਵੀ 2-4 ਲਵਾਂਗੇ, ਬਾਕੀ ਸਾਡੇ ਜ਼ਿਮੀਂਦਾਰ ਜੱਟ ਬੰਦੇ ਨੇ ਉਹਨਾਂ ਤੋਂ ਵੀ 2-4, ਇਸ ਤਰ੍ਹਾਂ ਅਸੀਂ 10-11 ਬੰਦੇ ਦੀ ਕਮੇਟੀ ਪਾਵਾਂਗੇ।
ਕਮੇਟੀ ਨਹੀਂ ਹੈ, ਚਲੋ ਸਰਪੰਚ।
ਸਾਰਿਆਂ ਦੀ ਸਹਿਮਤੀ ਨਾਲ ਜਿਹਦਾ ਕੋਈ ਨੁਕਸਾਨ ਹੋਇਆ ਉਹਨੂੰ ਜ਼ਰੂਰ ਦਵਾਵਾਂਗੇ, ਬਾਕੀ ਨੂੰ ਕਿਸੇ ਨੂੰ ਕੁਝ ਨਹੀਂ ਦਵਾਵਾਂਗੇ, ਭਾਵੇਂ ਆਪਣਾ ਵੀ ਹੋਵੇ,
ਵਾਹ, ਭਾਵੇਂ ਕੋਈ ਆਪਣਾ ਵੀ ਹੋਵੇ, ਕੋਈ ਨਾਰਾਜ਼ ਹੋ ਜਾਵੇ,
ਹੋ ਜੇ ਹੋ ਜੇ।
ਨਾਰਾਜ਼ ਹੋ ਜੇ ਤਾਂ ਹੋ ਜੇ,
ਨਹੀਂ
ਵੋਟਾਂ ਟੁੱਟ ਜਾਣ,
ਟੁੱਟ ਜਾਣਾ
ਨਹੀਂ ਜੀ, ਨਾਰਾਜ਼ ਹੋ ਕਿਸ ਤਰ੍ਹਾਂ?
ਸਰਪੰਚ ਨਹੀਂ ਬਣਨਾ ਅਗਲੀ ਵਾਰੀ।
ਕੋਈ ਨਹੀਂ, ਫੇਰ ਕੀ ਆ, ਕੋਈ ਪਰਵਾਹ ਨਹੀਂ।
ਆ ਪਹਿਲਾ ਸਰਪੰਚ ਦੇਖਿਆ ਯਾਰ ਮੈਂ ਯਾਰ, ਇਹਨਾਂ ਪਰਵਾਹ ਹੀ ਨਹੀਂ, ਕੰਮ ਜਾਇਜ਼ ਕਰਨਾ।
ਮੈਂ ਕਿਹੜਾ ਅਸੀਂ ਕਿਹੜਾ ਵੀ ਸਰਪੰਚੀ ਦੀ ਕੋਈ ਗੱਲ, ਆਪਾਂ ਨਾ
ਸਾਡੀ ਇੱਕ ਖਾਹਿਸ਼ ਇਹ ਆ ਕਿ ਜਿਹੜਾ
ਵੀਰੇ ਹਿਲਾ ਨਾ ਯਾਰ।
ਇਹੀ ਕਰਦੇ ਹਾਂ ਵੀ ਸਮਾਜ ਸੇਵੀ ਦਾ ਭਲਾ ਹੋਣਾ ਚਾਹੀਦਾ।
ਹਾਂ ਭਾਜੀ, ਰੌਲਾ ਪਤਾ ਕੀ, ਦੇਖੋ ਸਾਨੂੰ ਵੀ ਲੁਧਿਆਣੇ ਉੱਠ ਕੇ ਕਿਉਂ ਆਉਣਾ ਪਿਆ, ਮੇਰੇ ਲਈ ਵੀ ਸੌਖਾ ਸੀ ਲੁਧਿਆਣੇ ਟਰੱਕ ਭੇਜ ਕੇ ਇਹਨਾਂ ਨੂੰ ਟੀ-ਸ਼ਰਟਾਂ ਪਵਾ ਕੇ ਭੇਜ ਦਿੰਦਾ Ek Zaria ਦੀਆਂ।
ਬਿਲਕੁਲ ਜੀ, ਬਿਲਕੁਲ।
ਪਰ ਰੌਲਾ ਇਹ ਸੀਗਾ ਕਿ ਜਿਹੜੇ ਸਾਡੇ ਬਹੁਤ ਖਾਸ ਬੰਦੇ ਨੇ ਨਾ, ਜਿਹੜੇ ਕਹਿੰਦੇ ਨੇ ਅਸੀਂ 10 ਲੱਖ ਭੇਜਣਾ, 20 ਲੱਖ ਭੇਜਣਾ, ਮੈਨੂੰ ਇਹ ਨਹੀਂ ਸਮਝ ਆ ਰਹੀ ਸੀ ਮੈਂ ਦਵਾਵਾਂ ਕਿੱਥੇ।
ਨਹੀਂ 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 ਨਹੀਂ, ਇਹ ਬਿਲਕੁਲ ਬਿਲਕੁਲ ਜੀ।
ਜ਼ਿੰਮੇਵਾਰੀ ਬਹੁਤ ਵੱਡੀ ਹੈ ਕਿ ਕਿੱਥੇ ਕਿਹਨੂੰ ਦੇਣਾ, ਕੀ ਨਹੀਂ ਦੇਣਾ। ਤਾਂ ਅਸੀਂ 2-3 ਦਿਨ ਤੋਂ ਨਾ ਪਿੰਡਾਂ ਦੇ ਵਿੱਚ ਇਹੀ ਦੇਖ ਰਹੇ ਹਾਂ ਕਿ ਕਰੀਏ ਕੀ, ਕਿਉਂਕਿ ਅਸਲ ਲੋੜ ਤਾਂ ਹੁਣ ਸ਼ੁਰੂ ਹੋਣੀ ਹੈ।
ਅਸੀਂ ਹੁਣ ਉੱਥੇ ਬੈਠੇ ਸੀ, ਮੈਂ ਤੇ
ਅਸਲ 'ਚ ਹਜੇ ਤਾਂ ਲੋੜ ਦੀ ਸ਼ੁਰੂਆਤ ਹੀ ਨਹੀਂ ਹੋਈ, ਅਸਲ ਤਾਂ ਪਾਣੀ ਲੱਥਣ ਤੋਂ ਬਾਅਦ ਲੋੜਾਂ ਆਉਣੀਆਂ ਨੇ।
ਅੱਜ ਅਜਨਾਲੇ ਨਾ ਤਨਵੀਰ ਗਿੱਲ ਵਗੈਰਾ ਤਰਪਾਲਾਂ ਤਰਪੂਲਾਂ ਲੈ ਕੇ ਆਏ, ਸਾਡੇ ਇਲਾਕੇ ਦੇ MLA ਸਾਹਿਬ ਨੇ ਵੀ ਫੀਡ ਫਾੜ ਦਾ ਪ੍ਰਬੰਧ ਕੀਤਾ। ਲੋਕਾਂ ਉੱਥੋਂ ਹੀ ਫੀਡ ਲੈ ਕੇ ਤੇ ਉੱਥੇ ਦੁਕਾਨਾਂ ਤੇ ਵੇਚਣੀ ਸ਼ੁਰੂ ਕਰ।
ਉੱਥੇ ਲੈ ਕੇ ਦੂਜੀਆਂ ਦੁਕਾਨਾਂ 'ਚ ਵੇਚਣੀ ਚਾਲੂ ਕਰ ਦਿੱਤੀ।
ਆਹ ਹੋ ਰਿਹਾ।
ਉਹ ਤੇਰੀ, ਤੇ ਲੋਕ ਫਿਰ ਉਹਨਾਂ ਨੂੰ ਦੇ ਕਿਉਂ ਰਹੇ ਨੇ ਫੀਡ?
ਉਹ ਨਹੀਂ, ਜਿਸ ਤਰ੍ਹਾਂ ਤੁਸੀਂ ਆਏ ਜੀ, ਤੁਹਾਨੂੰ ਇੱਥੇ
ਨਹੀਂ, ਉਹ ਮੁੜ ਕੇ ਭੱਜ
ਤੁਹਾਨੂੰ ਕੀ ਪਤਾ ਜੀ ਕਿਹਨੂੰ
ਪਤਾ ਹੀ ਨਹੀਂ ਕਿਹਨੂੰ ਦੇ ਦਈਏ ਕਿਹਨੂੰ ਨਾ।
ਹਾਂ ਹਾਂ ਹਾਂ, ਨਹੀਂ
ਜਿਸ
ਕੀ ਦੇਣਾ।
ਪਤਾ।
ਤਰ੍ਹਾਂ ਹੁਣ ਮੈਂ ਆ, ਇਹ ਆ, ਇਹ ਆ, ਅਸੀਂ ਪੰਜ ਚਾਰ ਜਣੇ ਆ, ਅਸੀਂ ਤੁਹਾਨੂੰ ਦੱਸਾਂਗੇ ਕਿ ਇਹ ਬੰਦੇ ਨੂੰ ਲੋੜ ਹੈ, ਇਹਨੂੰ ਨਹੀਂ ਲੋੜ।
ਮਤਲਬ ਇਹ ਜਿਹੜਾ ਸਿਸਟਮ ਹੈ ਨਾ, ਜਦੋਂ ਵੇਖੋ, ਜਦੋਂ ਦਾਨ ਕਰਨ ਆਉਂਦਾ ਨਾ ਕੋਈ, ਸਾਡੀ ਮਰਿਆਦਾ ਮੁਤਾਬਕ ਉਹਨੂੰ ਦਾਨ ਕਿਹਾ ਜਾਂ ਜੋ ਵੀ ਰਾਹਤ ਲੈ ਕੇ ਆਉਂਦਾ, ਉਹ ਸਹੀ ਟਿਕਾਣੇ ਲੱਗਣੀ ਚਾਹੀਦੀ। ਸਾਡੀ ਤੇ ਇਹ ਖਾਹਿਸ਼ ਆ ਵੀ ਸਹੀ। ਹੁਣ ਇਸ ਤੋਂ ਅੱਗੋਂ ਗੁਰੂ ਤੋਂ ਅੱਗੇ ਚਲੇ ਜਾਓ ਤੁਸੀਂ ਬਾਰਡਰ ਬੈਲਟ ਤੇ, ਇੰਨਾ ਇੰਨਾ ਨੁਕਸਾਨ ਹੋਇਆ ਵੀ ਲੋਕਾਂ ਦੇ ਅਜੇ ਤੱਕ ਘਰਾਂ 'ਚ ਪਾਣੀ ਫਿਰਦਾ।
ਮਤਲਬ ਲੋਕਾਂ ਨੂੰ ਇਹੀ ਅਪੀਲ ਕਰੀਏ ਕਿ ਜਦੋਂ ਵੀ ਕਿਤੇ ਕੁਝ ਲੈ ਕੇ ਜਾਣਾ, ਹਾਂ, ਸਰਪੰਚ ਕੋਲ ਜਾਓ, ਉਹਨਾਂ ਦੀ ਕਮੇਟੀ ਬਣਾਓ।
ਮੈਂ ਸਰਪੰਚ ਨਾਲ ਕਨੈਕਟ ਕੀਤਾ ਜਾਏ, ਸਰਪੰਚ ਨਾਲ। ਹਾਂ,
ਅੱਛਾ, ਇੱਕ ਮੇਰਾ ਪਰਸਨਲ ਸਵਾਲ ਹੈ, ਚਲੋ ਤੁਸੀਂ ਭਰਾ ਹੋ, ਜਿਹੜੀ ਅੱਗੇ ਆਉਣ ਵਾਲੀ ਪੀੜ੍ਹੀ ਆ ਆਪਣੀ, ਤੁਹਾਨੂੰ ਲੱਗਦਾ ਕਿ ਉਹ ਕਾਸਟਿਜ਼ਮ ਤੋਂ ਉੱਪਰ ਉੱਠ ਰਹੀ ਹੈ?
ਇੱਧਰ ਥੋੜਾ ਜਿਹਾ।
ਜਿਵੇਂ ਪਿੰਡਾਂ ਦੇ ਵਿੱਚ ਜਾਤੀਵਾਦ ਕਰਕੇ ਇਲੈਕਸ਼ਨ ਲੜੇ ਜਾਂਦੇ ਨੇ, ਵੱਡੀ ਵੱਡੀ ਲੀਡਰ ਪਾਰਟੀਆਂ ਜਾਤੀ ਲੀਡਰ ਨੂੰ ਮਤਲਬ ਜਾਤੀ ਵੋਟ ਕਰਦੀਆਂ, ਇਹ ਆਉਣ ਵਾਲੇ ਟਾਈਮ 'ਚ ਖਤਮ ਹੋਣਾ ਚਾਹੀਦਾ ਕਿ ਚੱਲੂਗਾ?
ਖਤਮ ਹੋਣਾ ਚਾਹੀਦਾ ਜੀ,
ਇਹ ਫਿਰ ਚੱਲ
ਖਤਮ ਹੋਣਾ ਚਾਹੀਦਾ।
ਖਤਮ ਹੋ ਜਾਣਾ ਚਾਹੀਦਾ।
ਕਿੱਥੇ ਰਿਹਾ?
ਇਹ ਆਪਾਂ ਹੀ ਵੰਡੀਆਂ ਪਾ ਲੀਡਰ ਵੰਡੀਆਂ ਪਾ ਦਿੰਦੇ,
ਚੱਲ ਅਜੇ ਉਹ ਲੀਡਰ ਨਹੀਂ ਨਾ ਖਤਮ ਹੋਣ ਦਿੰਦੇ,
ਨਹੀਂ ਹੋਣਾ ਚਾਹੀਦਾ ਨਾ ਇਹ।
ਨਹੀਂ ਨਾ ਹੋਣਾ ਚਾਹੀਦਾ।
ਅਜੇ ਲੀਡਰ ਵੰਡੀਆਂ ਪਾ ਰਹੇ ਨੇ।
ਇੱਕ ਨੌਜਵਾਨ ਹੋਣ ਦੇ ਨਾਤੇ ਮੈਨੂੰ ਬੜਾ ਬੁਰਾ ਫੀਲ ਲੱਗਦਾ ਜਦੋਂ ਕੋਈ ਜਾਤੀਵਾਦੀ ਦਾ ਮਤਲਬ ਸਹਾਰਾ ਲੈ ਕੇ ਕੁਛ ਨਾ
ਨਹੀਂ ਨਹੀਂ,
ਭਾਜੀ ਪ੍ਰਸ਼ਾਦਾ ਛਕ ਲਓ।
ਕੁਛ ਪ੍ਰਸ਼ਾਦਾ ਛਕ ਲੈਂਦੇ। ਤਾਂ ਤੁਹਾਨੂੰ ਲੱਗਦਾ ਕਿ ਅੱਗੇ ਅੱਗੇ ਆਉਣ ਵਾਲੇ ਟਾਈਮ 'ਤੇ ਖਤਮ ਹੋਣਾ ਚਾਹੀਦਾ?
ਖਤਮ ਹੋਣਾ ਚਾਹੀਦਾ ਜੀ, ਬਿਲਕੁਲ। ਜਾਤ ਪਾਤ ਨਹੀਂ ਹੋਣੀ ਚਾਹੀਦੀ ਜੀ।
ਲਿਆਓ, ਕਿੱਥੇ ਗਿਆ?
ਉੱਥੇ
ਲਿਆਓ, ਇੱਥੇ ਦੇ ਦਿਓ। ਲਿਆਓ ਲਿਆਓ ਲਿਆਓ। ਮੇਰੀਆਂ ਗੱਲਾਂ ਬਾਤਾਂ ਵਧੀਆ ਲੱਗ ਰਹੀਆਂ ਮੈਨੂੰ।
ਹਾਂਜੀ।
ਨਹੀਂ, ਅਚਾਰ ਹੀ ਦੇ ਦਿਓ ਮੈਨੂੰ ਬਸ, ਕੱਲਾ ਅਚਾਰ। ਅਚਾਰ ਨਹੀਂ ਹੈ?
ਲਿਆਓ ਫਿਰ ਮੈਂ ਫੜ ਕੇ ਰੱਖਾਂ।
ਨਹੀਂ ਨਹੀਂ, ਫੜ ਕੇ ਨਹੀਂ ਬਾਈ,
ਨਹੀਂ ਨਹੀਂ, ਕੋਈ ਨਾ,
ਆਪਣਾ ਸ਼ੁਭ ਨਾਮ ਕੀ ਹੈ ਜੀ?
ਤੁਸੀਂ ਵੀ ਲਓ ਬਾਈ, ਲਓ ਕਿ ਨਾਲ ਬਾਈ, ਨਾਲ ਨਾਲ ਖਾਓ ਫਿਰ, ਮੈਂ ਇਦਾਂ ਮਜ਼ਾ ਨਹੀਂ ਆਣਾ।
ਨਹੀਂ ਨਹੀਂ ਨਹੀਂ, ਇੱਧਰ
ਲਓ ਜੀ,
ਆਪਣਾ ਸ਼ੁਭ ਨਾਮ ਕੀ ਹੈ ਜੀ?
ਅੰਕਲ, ਮੇਰਾ ਨਾਮ ਜੀ ਸਰ Anmol Kwatra ਜੀ।
ਵੇਲਾ ਕੀ ਕੋ ਬਦਲ ਜਾਂਦਾ ਹੈ।
ਲਓ ਬਾਈ, ਇਹ ਤਾਂ ਫਿਰ ਵੰਡ ਕੇ ਛਕੋ ਵਾਲਾ ਤਾਂ ਫਿਰ ਕਹਿਣ ਨੂੰ ਥੋੜੀ ਹੁੰਦਾ ਕੱਲਾ। ਲਓ ਬਾਈ, ਛਕੋ ਬਾਈ, ਕੌਣ ਛਕੋ ਬਾਈ,
ਹਲਾ
ਭਾਈ ਜੀ, ਥੋੜੀ ਦਾਲ।
ਦਾਲ ਪਾਇਓ।
ਉਹ ਤੁਸੀਂ ਆਪਣੇ ਜੋਗੀ ਵੀ ਰੱਖੋ, ਆਪਣੇ ਜੋਗੀ।
ਕੌਣ ਲਊਗਾ? ਬਸ ਮੇਰੀਆਂ ਬਹੁਤ ਨੇ ਦੋ ਬਾਈ।
ਚਲ।
ਮੇਰੀ ਗੱਲ ਸੁਣੋ, ਅੱਜ ਮੈਂ ਤੁਹਾਡੇ ਕੋਲ ਰੋਟੀ ਖਾਣੀ ਵੀ ਸਿੱਖੂੰਗਾ ਕਿ ਲੰਗਰ ਛਕਣਾ ਕਿਵੇਂ ਹੈ।
ਨਹੀਂ, ਇੰਨਾ ਨਾ ਤੁਸੀਂ ਕਰੋ।
ਥੋੜਾ ਜਿਹਾ ਪਾ ਦਿਓ
ਵਾਹ ਜੀ ਵਾਹ,
ਥੋੜਾ, ਬਸ ਬਸ।
ਗੱਫਾ। ਮੈਨੂੰ ਲੱਗਦਾ ਰੋਟੀ ਥੱਲੇ ਵਾਲੀ ਤੋੜ ਕੇ ਖਾਣੀ ਸ਼ੁਰੂ ਕਰੀ ਦੀ ਜੀ ਪਹਿਲਾਂ।
ਬਸ ਇੱਕ ਸਾਈਡ ਤੋਂ, ਹਾਂ, ਇਹ ਥੱਲੇ ਵਾਲੀ।
ਵਾਹ ਜੀ, ਵਾਹਿਗੁਰੂ ਕਿਰਪਾ ਕਰਨ। ਤੁਹਾਡੇ ਦੇਖੋ, ਅਸੀਂ ਨਾ ਮੇਨ ਮੈਡੀਕਲ ਫੀਲਡ 'ਚ ਹੀ ਕੰਮ ਕਰਦੇ ਹਾਂ, ਉਸ ਤੋਂ ਇਲਾਵਾ ਹੋਰ ਫੀਲਡ ਅਸੀਂ ਤਾਂ ਨਹੀਂ ਫੜਦੇ, ਫਿਰ ਮੈਨੂੰ ਲੱਗਦਾ ਕਿ ਐਵੇਂ ਇੰਨੇ ਕੰਮਾਂ ਫੜ ਕੇ ਹੋ ਨਹੀਂ ਸਕਦੇ, ਇੰਨੇ
ਵੀਰੇ।
ਲਓ ਸਰ।
ਖਾਨਾ ਪੂਰਤੀ ਲਈ ਕਰਨ ਦਾ ਫਾਇਦਾ ਨਹੀਂ।
ਸਭ ਤੋਂ ਵੱਡੀ ਸੇਵਾ ਹੀ ਮੈਡੀਕਲ ਦੀ ਹੈ।
ਜਿੰਨੀ ਪੰਜਾਬ ਦੀ ਸੇਵਾ, ਸਭ ਤੋਂ ਵੱਡੀ ਸੇਵਾ ਤੁਸੀਂ ਕਰ ਰਹੇ ਹੋ ਪੰਜਾਬ,
ਮੈਡੀਕਲ ਤੋਂ ਬੜੇ ਲੋਕ ਵਿਚਾਰੇ। ਨਹੀਂ ਨਹੀਂ, ਮਾਲਕ ਕਰ ਰਹੇ ਜੀ।
ਦੇਖੋ ਜੀ,
ਸਭ ਤੋਂ ਵੱਡੀ,
ਉਹ ਸੇਵਾ ਜੀ, ਇੱਕ
ਦੋ ਸੇਵਾ, ਇੱਕ ਐਜੂਕੇਸ਼ਨ ਤੇ ਇੱਕ
ਸਭ ਤੋਂ ਵੱਡੀ ਜਿਹੜੀ ਗਿਣੀ ਜਾਊਗੀ।
ਸਿੱਖਿਆ ਤੇ ਮੈਡੀਕਲ।
ਮੈਡੀਕਲ।
ਮੈਡੀਕਲ ਨਾਲ ਵਿਚਾਰੇ ਬੰਦਿਆਂ ਦੇ ਘਰ ਖਤਮ ਕਰ ਦਿੰਦੇ। ਕਿਸੇ ਦੇ ਘਰੇ ਕੋਈ ਮੈਡੀਕਲ ਤਕਲੀਫ ਆ ਜਾਵੇ ਨਾ, ਉਹਦੇ ਦਿਲ ਤੇ।
ਵੇਖੋ ਜੀ, ਅੱਜ ਸਭ ਤੋਂ
ਚਾਹ ਪਈ ਕਿ ਨਹੀਂ ਉਹਨਾਂ ਨੂੰ?
ਆ
ਮਹਿੰਗਾ ਮੈਡੀਕਲ,
ਹਾਂ, ਮਹਿੰਗਾ।
ਲਿਬੜ ਕਿਉਂ ਗਿਆ?
ਉਹ ਦਾਲ ਬਾਬੇ ਦਾ
ਗਰੀਬ ਬੰਦਾ ਇਲਾਜ ਨਹੀਂ ਕਰਵਾ ਸਕਦਾ।
ਉੱਤੇ
ਕੋਈ ਵੀ ਛੋਟੇ ਤੋਂ ਛੋਟਾ ਆਪਰੇਸ਼ਨ ਕਰਾਉਣਾ 2 ਲੱਖ, 3
ਤੂੰ ਦਾਲ ਪੂਰੀ ਪਾਣੀ ਦੀ ਸੇਵਾ ਦਿਆ ਕਰਨਾ।
ਅੱਛਾ, ਤੁਹਾਡੇ ਪਿੰਡ 'ਚ ਮੈਡੀਕਲ ਇੰਸ਼ੋਰੈਂਸ ਦਾ ਰਿਵਾਜ ਨਹੀਂ ਚੱਲਦਾ? ਮੈਡੀਕਲ ਇੰਸ਼ੋਰੈਂਸ ਵਾਲਾ
ਚੱਲਦਾ ਵਾ, ਪਰ
ਚੱਲਦਾ, ਪਰ ਪੈਸੇ ਦੀ ਦਿੱਕਤ ਕਰਕੇ ਨਹੀਂ ਕੋਈ ਕਰਾਇਆ ਜਾਂਦਾ।
ਕੋਈ ਨਹੀਂ
ਜਬਲ ਦੇ ਪਾਣੀ ਫੜ ਕੇ ਲਿਆ। ਆਹ ਬੋਤਲ ਪਾਣੀ ਦੀ।
ਇਲਾਜ ਟਾਈਮ ਵੀ 2-2 ਲੱਖ ਰੁਪਏ ਲਾਉਂਦੇ ਨੇ ਤੇ ਮੈਡੀਕਲ ਇੰਸ਼ੋਰੈਂਸ ਕਰਾ ਲੈਣ 2-4 ਹਜ਼ਾਰ ਰੁਪਏ ਮਹੀਨੇ ਦੀ। ਵਧੀਆ
ਲੱਗਦਾ ਜੀ, ਗਰੀਬ ਤੋਂ ਗਰੀਬ ਨਹੀਂ ਲਾਉਂਦਾ।
ਤੁਸੀਂ ਸਰ ਇੱਥੋਂ ਬੈਂਚ ਤੋਂ ਗਾਂਹ ਜਾ ਕੇ 1 ਕਿਲੋਮੀਟਰ ਦੇਖੋ, ਤੁਸੀਂ ਆਪ ਆਪਣਾ ਦੀਆਂ ਅੱਖਾਂ ਨਾਲ ਭਾਰੀਆਂ ਤਾਂ ਫਿਰਦੇ।
ਅੱਛਾ।
1 ਕਿਲੋਮੀਟਰ ਜਾ ਕੇ।
ਕੀ ਭਾਜੀ ਪ੍ਰੋਬਲਮ ਆ ਉੱਥੇ?
ਤੁਸੀਂ ਆਪੇ ਦੇਖ ਲਓ ਲੋਕਾਂ ਨੂੰ, ਇੱਕ ਅਨਪੜ੍ਹਤਾ ਜ਼ਿਆਦਾ, ਕੋਈ ਗਾਈਡ ਕਰਨ ਵਾਲਾ ਹੈ ਨਹੀਂ। ਜਿਹੜੇ ਡਾਕਟਰ ਕੋਲ ਚਲੇ ਗਏ ਲੋਕਲ, ਹਾਂਜੀ ਇੰਨੀ ਦਵਾਈ ਦੇ ਦੇਣੇ ਪੈਸੇ,
ਉਹਨੇ ਅੱਗੇ ਭੇਜ ਦੇਣਾ।
ਨਹੀਂ, ਪੈਸੇ ਹੀ ਨਹੀਂ ਹੁੰਦੇ ਗਰੀਬਾਂ ਕੋਲ ਦਵਾਈ ਲੈਣ, ਸੱਚ ਪੁੱਛੋ ਤੇ ਪੈਸੇ ਨਹੀਂ ਹੁੰਦੇ।
ਮੈਂ ਤਾਂ ਹੀ ਨਾ ਆਪਣਾ ਨਾ ਨੰਬਰ ਇਹਨਾਂ ਨੂੰ ਦੇ ਦਿੱਤਾ।
ਹਾਂ, ਠੀਕ।
ਮੈਂ ਲੀਡਰ ਚ ਤਾਂ ਹੈ ਨਹੀਂ। ਤੁਹਾਡੇ ਪਿੰਡ ਤੇ ਕਦੀ ਵੀ ਤੁਹਾਨੂੰ ਕੋਈ ਲੱਗੇ ਕੋਈ ਲੋੜਵੰਦ ਮਰੀਜ਼ ਹੈਗਾ ਬਾਬਾ ਜੀ, ਤਾਂ ਤੁਸੀਂ ਸਾਨੂੰ ਫੋਨ ਕਰ ਦੇਣਾ। ਜੇ ਤੁਸੀਂ ਉਹਨੂੰ ਮਰੀਜ਼ ਨੂੰ ਲੁਧਿਆਣੇ ਤੱਕ ਪਹੁੰਚਾ ਸਕੇ ਤਾਂ ਵੀ ਬਹੁਤ ਵਧੀਆ, ਨਹੀਂ ਪਹੁੰਚਾ ਸਕੇ ਤਾਂ ਅਸੀਂ ਐਂਬੂਲੈਂਸ ਵੀ ਭੇਜ ਦਾਂਗੇ।
ਹੁਣ ਤੁਸੀਂ ਪਰਸੋਂ ਸੇਵਾ ਮੰਗਦੇ ਪਏ।
ਆਈ ਨਾ ਹੁਣ ਉੱਥੇ ਨਾ
ਹਾਂਜੀ।
ਰੋਜ਼ ਦੇਖਦਾ, ਉਸ ਵੇਲੇ ਤੁਸੀਂ ਕਿਹਾ ਵੀ ਟਿੱਪਰਾਂ ਦਾ ਇੰਨਾ ਅਰੇਂਜਮੈਂਟ ਹੋ ਗਿਆ, ਕੋਈ ਤਾਂ ਪਾਪਾ ਨੇ ਕਰਾ ਦਿੱਤਾ।
ਉਹ ਹਾਂਜੀ, 50 ਟਿੱਪਰ ਚਾਹੀਦੇ ਸੀ।
50 ਟਿੱਪਰ।
ਅਸੀਂ ਨਾ ਹੁਣ ਡਾਕਟਰ ਕੋਲ ਦਵਾਈ ਲੈ ਕੇ ਆਏ ਆ, ਇਹ ਜੇ ਸਾਰੰਗ ਦੇ ਡਾਕਟਰ ਉੱਥੇ ਇੱਕ ਵਿਚਾਰੀ ਬਜ਼ੁਰਗ ਆ ਗਈ। ਕਹਿੰਦੀ ਮੇਰੇ ਖਾਰਸ਼ ਹੈ ਨਹੀਂ ਤੇ ਮੈਨੂੰ ਦਵਾਈ ਦੇ ਦਿਓ, ਮੈਨੂੰ ਇੱਕ ਟੀਕਾ ਲਾ ਦਿਓ ਤੇ ਦੋ ਗੋਲੀਆਂ ਦੇ ਦਿਓ। ਉਹ ਕਹਿੰਦਾ ਵੀ ਇਹ ਇਸ ਤਰ੍ਹਾਂ ਦਾ ਮਾਲ ਨਹੀਂ ਆਉਣਾ ਇਹਦੀ। ਉਹਨੇ ਦਵਾਈ ਦਿੱਤੀ, ਆਂਦਾ ਦੱਸੋ ਮੈਨੂੰ ਕਿੰਨੇ ਦੀ ਆ। ਉਹਨੇ ਦਿੱਤੀ 300 ਰੁਪਏ ਦੀ 5 ਦਿਨਾਂ ਦੀ ਦਵਾਈ।
ਉਹ ਤੇਰੀ।
1800 ਦੀ ਮਹੀਨੇ ਦੀ ਬਣ ਗਈ ਤੇ 3 ਮਹੀਨੇ ਕਹਿੰਦਾ ਖਾਣਾ ਹੀ ਪੈਣੀ ਆ। ਉਹ ਵਿਚਾਰੀ ਉੱਠ ਕੇ ਤੇ ਚਲ ਗਈ। ਸੋ ਜਦੋਂ ਪੈਸਾ ਹੀ ਨਹੀਂ ਕਿਸੇ ਕੋਲ ਹੈਗਾ, ਆਪਣਾ 1700-1800 ਦਾ ਇਲਾਜ ਕਰਾਉਣ ਜੋਗਾ ਨਹੀਂ ਹੈਗਾ, 2 ਲੱਖ ਕੌਣ ਲਾਏਗਾ?
ਮੈਂ ਤੁਹਾਨੂੰ ਦੱਸਣਾ ਜੀ, ਇੱਥੇ ਸਾਡੇ ਪਿੰਡ ਦਾ ਇੱਕ ਕੇਸ ਸੀ, ਕਾਫੀ ਮੇਰਾ 5-6 ਸਾਲ ਪੁਰਾਣਾ, 7 ਸਾਲ ਹੋਣਾ।
ਕੌਣ?
ਲੱਤ ਟੁੱਟੀ ਪਾਲੇ ਦੇ ਮੁੰਡੇ।
ਆਹੋ।
ਉਹਦੇ ਨਾਲ ਇੱਥੋਂ ਮਤਲਬ ਰੇਸ਼ਾ ਚੱਲ ਪਿਆ।
ਫਸ ਭਰ ਗਈ।
ਅਸੀਂ ਨਾ ਉਹਦਾ ਇੱਥੇ ਕੰਟੈਕਟ ਕੀਤਾ, ਮੈਨੂੰ ਕਿਸੇ ਸੱਜਣ ਨੇ ਸਲਾਹ ਦਿੱਤੀ ਵੀ ਪੀਜੀਆਈ ਲੈ ਜਾਓ। ਉੱਥੇ ਕੁੜੀ ਲੱਗੀ ਸੀ ਸਾਡੇ ਉਹਦੇ, ਅਸੀਂ ਉੱਥੇ ਗਏ।
ਉਹ ਚਾਹ ਲਿਆਉਣੀ।
ਉੱਥੇ ਤੁਹਾਨੂੰ ਪਤਾ ਪੀਜੀਆਈ ਵਾਰੀ ਨਹੀਂ ਆਉਂਦੀ।
ਨਹੀਂ ਆਉਂਦੀ, ਰਸ਼ ਬਹੁਤ।
ਉਹ ਚਲੋ ਕੁੜੀ ਨੇ ਸਾਡੀ ਬੜੀ ਮਦਦ ਕੀਤੀ, ਅਸੀਂ ਕਿਸੇ ਸੰਸਥਾ ਨਾਲ ਗੱਲ ਕੀਤੀ, ਮੈਂ ਸਾਰਾ ਇਲਾਜ ਉੱਥੋਂ ਉਹਦਾ ਫ੍ਰੀ ਕਰਵਾਇਆ, ਛੁੱਟੀ ਮਿਲ ਗਈ। ਉੱਥੇ ਵੇਖ ਲਓ ਬੈੱਡ ਨਹੀਂ ਮਿਲਦਾ, ਰੂਮ ਰਾਮ ਵੀ ਦਵਾਤਾ ਉਹਨਾਂ ਸਭ ਕੁਝ ਕੀਤਾ। ਹੁਣ ਉਹ ਥੋੜੀ ਜਿਹੀ ਗੱਲ ਤੋਂ ਗੱਲ ਰਹਿ ਗਈ ਵੀ 2-4 ਮਹੀਨੇ ਬਾਅਦ ਉਹਨੂੰ ਵਿਖਾਉਣ ਜਾਣਾ, ਉਹ ਮੁੜ ਕੇ ਪਰਿਵਾਰ ਵਿਖਾਉਣ ਹੀ ਨਹੀਂ ਗਿਆ। ਉਹ ਇਸ ਤਰ੍ਹਾਂ ਮਤਲਬ।
ਨਹੀਂ ਭਾਜੀ, ਜਿਹੜੇ ਤੁਹਾਡੇ ਪਿੰਡ, ਜਿਹੜੇ ਪਿੰਡ ਦੇ ਤੁਹਾਡੇ NRI ਨੇ, ਉਹ ਕਿੱਥੇ ਨੇ? ਉਹ ਕਰਦੇ ਨੇ?
NRI ਹੋਣੀ, ਸਾਡੇ ਪਿੰਡ NRI ਹੋਣੀ ਹੋਇਆ
ਹੋਣੀ ਆ।
2-3 ਸਾਲ ਤੋਂ NRI ਹੋਈ ਨੇ, ਪਹਿਲਾਂ ਕੋਈ
ਪਹਿਲਾਂ ਕੋਈ ਨਹੀਂ ਸੀ ਸਾਡੇ ਪਿੰਡ ਤੋਂ ਕੋਈ।
ਤੇ ਤੁਹਾਡੇ ਪਿੰਡ ਕੋ ਆਪਣੇ ਐਂਬੂਲੈਂਸ ਹੈਗੀ ਕੋਈ?
ਨਾ।
ਇੱਕ ਛੋਟੇ ਭਰਾ ਹੋਣ ਦੇ ਨਾਤੇ ਤੁਹਾਨੂੰ ਮੈਂ ਇੱਕ ਸਲਾਹ ਦੇ ਕੇ ਚੱਲਾਂ। ਆਪਣੇ ਪਿੰਡ ਸਾਰੇ NRIਆਂ ਅੱਗੇ ਨਾ ਇੱਕ ਅਪੀਲ ਰੱਖੋ, ਮੈਂ ਵੀਡੀਓ 'ਚ ਵੀ ਬੇਨਤੀ ਕਰੂੰਗਾ, ਇੱਕ ਨਾ ਹਰ ਪਿੰਡ ਐਂਬੂਲੈਂਸ ਲੈ ਲਓ ਆਪਣੀ, 5-6 ਲੱਖ ਰੁਪਏ ਦੀ ਐਂਬੂਲੈਂਸ ਲੈ ਲਓ। ਹਰ ਆਪਣੇ ਦੇਖੋ, ਇੱਕ ਪਿੰਡ 'ਚੋਂ ਇੰਨਾ ਇੰਨਾ NRI ਗਿਆ, ਲੱਖ ਲੱਖ ਰੁਪਏ ਵੀ ਪਾਵੇ ਤਾਂ ਸਰਪੰਚ ਨੂੰ ਜਾਂ ਕਿਸੇ ਵੀ ਤੁਹਾਡੀ ਕਮੇਟੀ ਨੂੰ ਇੱਕ ਐਂਬੂਲੈਂਸ ਦੇ ਦੇਵੇ। ਉਹ ਐਂਬੂਲੈਂਸ ਨਾਲ ਨਾ ਆਪਣੇ ਪਿੰਡ 'ਚ ਕੋਈ ਵੀ ਮਰੀਜ਼ ਪੀੜਤ ਹੈ, ਉਹਨੂੰ ਸਾਡੇ ਕੋਲ ਭੇਜੋ। ਸਾਡੇ ਕੋਲ ਨਹੀਂ ਭੇਜਣਾ, PGI ਜੇ ਤੁਹਾਡੀ ਵਾਰੀ ਨਹੀਂ ਆਉਂਦੀ, ਮੈਂ ਤੁਹਾਨੂੰ ਵਾਰੀ ਲੈ ਕੇ ਦਊਂਗਾ। ਤੁਹਾਨੂੰ ਡਾਕਟਰ PGI ਦੇ ਵਿੱਚ ਡਾਕਟਰ ਮਿਲੇਗਾ, ਨਹੀਂ ਮਿਲੇਗਾ ਤੁਹਾਨੂੰ ਕਿਸੇ ਹੋਰ ਹਸਪਤਾਲ 'ਚ ਇਲਾਜ ਕਰਾ ਕੇ ਦਵਾਂਗੇ। ਹੋ ਸਕਦਾ ਤੁਹਾਡੇ
ਅਸੀਂ ਇੱਕ ਤੁਹਾਨੂੰ ਬੇਨਤੀ ਕਰਦੇ ਹਾਂ, ਕਿ ਪਹਿਲਾਂ ਇਹ ਇਲਾਕਾ ਜਿਹੜਾ ਨਾ ਫਾਈਨੈਂਸ਼ੀਅਲੀ ਪੱਖੋਂ ਪਿੱਛੇ ਸੀ, ਕਿਸੇ ਦੀ ਮਦਦ ਕਰਨ ਜੋਗਾ ਕੋਈ ਐਵੇਂ ਜੋ ਮਰਜ਼ੀ ਕਹਿ ਦੇ।
ਬਹੁਤ ਪਿੱਛੇ ਸੀ।
ਸਮਝ ਗਿਆ ਮੈਂ, ਆਪਣੇ ਹਾਲਾਤ ਵੀ।
ਹੁਣ ਇਹ ਆ ਵੀ ਹੁਣ ਇਹ ਪਾਸੇ ਤਾਂ ਮੈਂ ਬਹੁਤ ਪੇਸ਼ੈਂਟ ਖੜੇ ਤੁਹਾਡੇ DMC ਵਾਲੇ, ਸਾਡੀ ਇੱਕ ਸੰਸਥਾ ਹੁੰਦੀ ਹੈ, ਉਹ ਸਾਡੇ ਬਾਹਰ ਸੀਗਾ ਮੁੰਡਾ ਤੇ ਉਹ ਵਿਚਾਰਾ ਉਹਦੀ ਡੈਥ ਹੋ ਗਈ। ਉਸ ਤੋਂ ਬਾਅਦ ਸੰਸਥਾ 'ਚ ਥੋੜ੍ਹਾ ਵਿਗਾੜ ਪੈ ਗਿਆ। ਇਸ ਤਰ੍ਹਾਂ ਕਿ ਹੁਣ 5-5 10-10 ਲੱਖ 8-8 ਲੱਖ ਤੱਕ ਵੀ ਇਲਾਜ ਕਰਾਇਆ, ਮਤਲਬ ਉਹ ਸਾਰੇ ਹਸਪੀਟਲਾਂ ਦੇ ਵਿੱਚ ਅਸੀਂ ਆ ਕੀਤਾ ਸਾਰਾ।
ਅੱਛਾ।
ਹੁਣ ਸਿਸਟਮ ਥੋੜ੍ਹਾ ਇਹ ਹੋ ਗਿਆ ਵੀ ਉਹ ਬੰਦੇ ਦੇ ਜਾਣ ਦੇ ਨਾਲ ਉਹ ਸਾਰਾ ਸਿਸਟਮ ਟੁੱਟ ਗਿਆ।
ਖਿੱਲਰ ਗਿਆ।
ਦੂਜਾ ਇੱਥੇ ਫਾਈਨੈਂਸ਼ੀਅਲੀ ਪੱਖੋਂ ਥੋੜ੍ਹੀ ਜਿਹੀ ਅਜੇ ਵੀ ਚੱਲ ਰਿਹਾ ਅਜਨਾਲੇ ਵਿੱਚ 10 20 30 35 40 50 ਹਜ਼ਾਰ ਤੱਕ ਮਦਦ ਹੋ ਜਾਂਦੀ ਹੈ, ਇਲਾਜ ਹੋ ਜਾਂਦਾ।
ਇੱਥੇ ਤੇ ਕਿਸੇ ਵੇਲੇ ਭਾਜੀ ਇਹੋ ਜਿਹਾ ਸਿਸਟਮ ਆ, ਜਦੋਂ ਕੋਈ ਬਿਮਾਰ ਹੋ ਜਾਂਦਾ ਨਾ ਗਰੀਬ ਆਦਮੀ, ਉਹਦੇ ਵਾਸਤੇ ਜੇ ਆਪਾਂ ਪਿੰਡ 'ਚੋਂ ਆਖੀਏ ਨਾ ਕਿ 100-100 50-50 ਰੁਪਏ ਉਗਰਾਹੀ ਕਰਕੇ ਚਲੋ ਉਹਨੂੰ ਕੋਈ 10-15 ਹਜ਼ਾਰ ਇਕੱਠਾ ਕਰ ਦਈਏ, ਲੋਕ ਕਹੀਏ ਉਹ ਨਹੀਂ ਵਿਚਾਰੇ ਦੇ ਸਕਦੇ।
ਰੌਲਾ ਪਤਾ ਕੀ, ਪੰਜਾਬ ਨੂੰ ਨਾ ਪੰਜਾਬ ਦੇ ਇਕੱਲੇ NRI ਹੀ ਸਾਂਭ ਸਕਦੇ ਨੇ।
ਬਸ ਬਸ।
ਸਾਡੇ ਕੋਲ ਐਸੇ ਵੀ ਬੰਦੇ ਨੇ ਭਾਜੀ ਜਿਹੜੇ ਆਪਣੇ ਪੰਜਾਬ ਲਈ ਕਰੋੜਾਂ ਰੁਪਏ ਡੋਨੇਟ ਕਰਨਾ ਚਾਹੁੰਦੇ ਨੇ, ਪਰ ਉਹਨਾਂ ਨੂੰ ਪਤਾ ਨਹੀਂ ਇਹ ਦਈਏ ਕਿੱਥੇ। ਉਹਨਾਂ ਕੋਲ ਮੈਨੇਜਮੈਂਟ ਨਹੀਂ ਹੈ। ਕਹਿਣਾ ਬੜਾ ਸੌਖਾ ਹੈ ਕਿ ਆਪਣੇ ਆਪਣੇ ਪਿੰਡ ਸਾਂਭੋ, ਪਰ ਕਿਵੇਂ ਸਾਂਭੋ?
ਬਸ ਉਹਨਾਂ ਨੂੰ ਇੱਕ ਇਹ ਸਲਾਹ ਦਿਓ।
ਦੇਖੋ, ਹਰ ਦੀ ਸੋਚ ਤੁਹਾਡੇ ਵਰਗੀ ਨਹੀਂ। ਤੁਸੀਂ ਕਿਹਾ ਕਿ ਮੈਨੂੰ ਬਾਹਰੋਂ ਇੰਨੀ ਫੰਡਿੰਗ ਆ ਰਹੀ ਸੀ, ਤੁਸੀਂ ਕਿਹਾ ਕਿ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਲਾਵਾਂ ਕਿੱਥੇ, ਕਿਸ ਤਰ੍ਹਾਂ ਲਾਵਾਂ। ਤੁਸੀਂ ਆਪ ਆਪ ਗਰਾਊਂਡ ਲੈਵਲ ਤੇ ਆਣ ਕੇ ਰਹੇ ਹੋ।
ਮੈਂ ਤੁਹਾਨੂੰ ਆਪਣਾ ਫੋਨ ਦਿਖਾਵਾਂ, ਮੈਂ ਤੁਹਾਨੂੰ ਆਪਣਾ ਫੋਨ ਦਿਖਾਣਾ।
ਪਿੱਛੇ ਪਿੱਛੇ ਹੋ ਜਾਓ ਯਾਰ।
ਮੈਨੂੰ ਸਵੇਰ ਦੇ ਇੱਕ ਲੁਧਿਆਣੇ ਦੀ ਬੜੀ ਵੱਡੀ ਫੈਕਟਰੀ ਹੈ, ਨੰਬਰ 1 ਫੈਕਟਰੀ ਹੈ ਕੱਪੜੇ ਦੀ। ਉਹ ਕਹਿੰਦਾ ਮੈਂ 50 ਲੱਖ ਰੁਪਏ ਦੇਣਾ, ਤੂੰ ਕਿੱਥੇ ਆ? ਮੈਂ ਕਿਹਾ ਮੈਂ 50 ਰੁਪਏ ਨਹੀਂ ਲੈਣੇ, ਮੈਨੂੰ ਪਤਾ ਤਾਂ ਲੱਗੇ ਮੈਂ ਦੇਣੇ ਕਿੱਥੇ ਆ।
ਪਰ ਇੱਕ ਗੱਲ ਤੁਸੀਂ ਹੁਣ ਤੁਹਾਨੂੰ
ਤੁਸੀਂ 50 ਲੱਖ ਦੇ
ਪਰ
ਦੱਸਣੇ ਆ,
ਕੇ ਮੈਨੂੰ ਕਹਿਣਾ ਦਿੱਤੇ ਕਿੱਥੇ ਆ?
ਪਰ ਇਹ
ਨਹੀਂ ਨਹੀਂ ਨਹੀਂ, ਅਸੀਂ ਤੁਹਾਨੂੰ ਦੱਸਣੇ ਆ। ਹੁਣ ਤੁਸੀਂ ਵੇਖ ਗਏ ਹੋ ਨਾ, ਹੁਣ ਤੁਸੀਂ ਜ਼ਰੂਰਤ ਹੈ ਪਰ ਉਹਨਾਂ ਨੂੰ ਲੈ ਕੇ ਤੁਸੀਂ ਆਓ ਇਹਨਾਂ ਪਿੰਡਾਂ 'ਚ, ਅਸੀਂ ਤੁਹਾਡੇ ਨਾਲ ਅੱਗੋਂ ਸਹਿਯੋਗ ਕਰਾਂਗੇ, ਤੁਹਾਨੂੰ ਕਮੇਟੀਆਂ ਨਾਲ ਮਿਲਾਵਾਂਗੇ। ਉਹ ਤੁਸੀਂ ਆਪਣੀ ਜੋ ਵੇਖ ਕੇ ਜਿੱਥੇ ਲੋੜ ਅਨੁਸਾਰ ਉੱਥੇ ਪੈਸਾ ਲਾਓ।
ਜੇ ਤੁਹਾਨੂੰ ਲੱਗੇਗਾ ਕਿ ਇਹ ਨਹੀਂ
50
ਨਹੀਂ ਬਸ ਠੀਕ ਹੈ, ਤੁਹਾਡਾ ਹੈਲਥ ਦਾ ਹੀ ਵਧੀਆ, ਹੈਲਥ ਤੇ ਲਾਓ ਬਸ, ਹੋਰ ਕਿਸੇ ਚੀਜ਼ ਤੇ ਲਾਉਣ ਦੀ ਲੋੜ।
ਸਾਡੇ ਆਉਣ ਦਾ ਹੀ ਫਾਇਦਾ ਹੀ ਹੈ ਜੀ। ਸਾਡਾ ਰੌਲਾ ਪਤਾ ਕੀ, ਦੇਖੋ ਜੀ, ਜਗਾਵਾਂ ਬੜੀਆਂ ਨੇ ਪੰਜਾਬ ਸੇਵਾ ਕਰਨ ਲਈ, ਕੋਈ ਫੂਡ ਦੀ ਕਰੀ ਜਾਂਦਾ, ਕੋਈ ਦਵਾਈਆਂ ਦੀ।
ਸਭ ਤੋਂ ਵਧੀਆ ਤੁਹਾਡੀ ਜਿਹੜੀ ਆ ਹੈਲਥ ਦੀ ਹੈ ਨਾ, ਇਹੋ ਹੀ ਰੱਖੋ ਸਭ ਤੋਂ ਵਧੀਆ ਜੀ।
ਹੈਲਥ ਨਾ, ਤੁਸੀਂ ਦੇਖੋ, ਇਹ ਪਹਿਲੀ ਵਾਰੀ ਕੋਈ ਪਿੰਡ 'ਚ ਤੁਹਾਡੇ ਦਵਾਈਆਂ ਲੈ ਕੇ ਆਇਆ ਨਾ, ਕਿਸੇ ਦਾ ਚਿੱਤ ਚੇਤਾ ਹੀ ਨਹੀਂ ਦਵਾਈਆਂ ਦਾ।
ਬਿਲਕੁਲ ਬਿਲਕੁਲ।
ਦਵਾਈਆਂ ਦਾ ਲੰਗਰ ਅੱਜ ਬਹੁਤ ਜਲੇਬੀਆਂ ਦੇ ਲੰਗਰ ਤੋਂ ਜ਼ਿਆਦਾ ਜ਼ਰੂਰੀ ਤਾਂ ਦਵਾਈਆਂ ਦਾ ਲੰਗਰ ਹੈ।
ਜ਼ਿਆਦਾ ਜ਼ਰੂਰੀ ਦਵਾਈ।
ਠੀਕ ਆ, ਆਪਾਂ ਸ਼ੁਗਲ ਮੇਲੇ ਨੂੰ ਜਿੰਨਾ ਮਰਜ਼ੀ ਬੋਲੀ ਜਾਈਏ, ਪਰ ਲੰਗਰ ਗੁਰੂ ਮਹਾਰਾਜ ਨੇ ਸ਼ੁਰੂ ਕੀਤਾ ਸੀ ਸਾਡਾ ਸਾਦਾ।
ਹਾਂਜੀ
ਸਾਦਾ।
ਲਾਓ ਪੀਜ਼ੇ ਵੀ ਲਾਓ, ਬਰਗਰ ਵੀ ਲਾਓ, ਪਰ ਦਵਾਈਆਂ ਦਾ ਲੰਗਰ। ਅੱਜ ਪਿੰਡ ਪਿੰਡ ਇੰਨੀਆਂ ਬਿਮਾਰੀਆਂ ਹਰ ਘਰ ਹੋਈਆਂ ਪਈਆਂ ਨੇ, ਕੈਂਸਰ ਵਰਗੀ ਖਾ ਗਈ ਬਿਮਾਰੀ, ਪਰ ਆਪਾਂ ਜੇ ਦਵਾਈਆਂ ਨੂੰ ਇਗਨੋਰ ਕਰਕੇ ਹੋਰ ਤਰ੍ਹਾਂ ਦੀ ਸੇਵਾ ਕਰ ਰਹੇ ਤਾਂ ਮੈਨੂੰ ਅਕਲਮੰਦੀ ਨਹੀਂ ਲੱਗਦੀ।
ਬਿਲਕੁਲ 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 ਜੀ ਬਿਲਕੁਲ।
ਅੱਜ ਘਰ 'ਚ ਤੁਹਾਡੇ ਤੁਸੀਂ ਦੱਸ ਰਹੇ ਹੋ ਕਿ ਵਿਚਾਰੇ ਕੋਲ 300 ਰੁਪਏ ਦਵਾਈ ਲੈਣ ਜੋਗਾ ਨਹੀਂ, ਤੇ ਜੇ ਪਿੰਡ 'ਚ ਮੈਂ ਇੱਥੇ ਲੰਗਰ ਲਾਇਆ ਹੋਵੇ ਪੂਰੀਆਂ ਦਾ ਜਾਂ ਇਹਦਾ ਜਲੇਬੀਆਂ ਦਾ, ਤਾਂ ਕੀ ਫਾਇਦਾ?
ਲੈਣ ਜੋਗਾ ਨਹੀਂ ਹੈਗਾ। ਕੀ ਫਾਇਦਾ।
ਦਵਾਈਆਂ ਦਾ ਲੰਗਰ ਲਾਓ। ਹੁਣ ਅਸੀਂ ਜਿੰਨੇ ਵੀ ਪਿੰਡਾਂ 'ਚ ਅੱਜ ਗਏ ਆ, ਕਿਤੇ ਕੋਈ ਦਵਾਈ ਪਹੁੰਚੀ ਨਹੀਂ।
ਬਿਲਕੁਲ
ਕੋਈ ਟਾਵਾਂ ਟਾਵਾਂ ਲੋਕ ਵਿਚਾਰੇ ਆਪਣੇ ਲੈਵਲ ਤੇ ਕਿਸ਼ਤੀਆਂ ਲੈ ਕੇ, ਕਿਸੇ ਕੋਲ ਜਿਸ ਦਵਾਈ ਉਹ ਕਿਸ਼ਤੀ ਹੈ ਨਹੀਂ, ਕਿਸੇ ਕੋਲ ਕਿਸ਼ਤੀ ਆ ਉਹਦੇ ਕੋਲ ਦਵਾਈ ਹੈ ਨਹੀਂ।
ਬਿਲਕੁਲ ਜੀ ਬਿਲਕੁਲ ਬਿਲਕੁਲ। ਦਵਾਈ ਨਹੀਂ।
ਤਾਂ ਮੈਨੂੰ ਲੱਗਦਾ ਮਿਲ ਜੁਲ ਕੇ ਨਾ ਜਦੋਂ ਤੱਕ ਤੁਸੀਂ ਗਰਾਊਂਡ ਜ਼ੀਰੋ ਤੇ ਨਹੀਂ ਜਾਂਦੇ। ਜਿੱਦਾਂ ਮੇਰਾ ਮਨ ਸੀਗਾ ਕਿ ਮੈਂ ਪੰਜਾਬ ਦੇ ਸਾਰੇ ਸਰਪੰਚਾਂ ਨਾਲ ਗੱਲਬਾਤ ਕਰਾਂ ਕਿ ਯਾਰ ਪਾਰਟੀ ਬਾਰੀ ਸਾਈਡ ਤੇ ਰੱਖੋ,
ਬਿਲਕੁਲ ਜੀ ਬਿਲਕੁਲ।
ਹਾਂਜੀ,
ਤੁਸੀਂ ਕਿਹੜੀ ਪਾਰਟੀ ਤੋਂ ਕੋਈ ਫਰਕ ਨਹੀਂ ਪੈਂਦਾ, ਤੁਸੀਂ ਆਪਣੇ ਪਿੰਡ ਦੇ, ਜਿੱਦਾਂ ਹੁਣ ਇਹ ਇਮਾਨਦਾਰ ਬੰਦਾ, ਇਹ ਕਹਿੰਦਾ ਯਾਰ ਮੇਰੇ 5-7 ਬੰਦੇ ਤੁਸੀਂ ਪਿੰਡ ਦੀ ਕਮੇਟੀ ਬਣਾ ਕੇ ਉਹ ਚ ਦੱਸਾਂਗਾ ਕਿਹਨੂੰ ਕਿੰਨੀ ਲੋੜ ਹੈ, ਉਹਦੇ ਵਰਗੀ ਕੋਈ ਰੀਸ ਹੀ ਨਹੀਂ।
ਕਈ ਕਿਹਨੂੰ ਕਿੰਨੀ ਲੋੜ।
ਕੋਈ NRI ਆਵੇ, ਅਗਲਾ ਕਵੇ ਸਿੱਧੀ ਕਮੇਟੀ ਨੂੰ ਕੰਟੈਕਟ ਕਰੇ ਕਿ ਹਾਂਜੀ ਭਾਈ ਦੱਸੋ ਕੀ ਦਵਾਂ।
ਬਿਲਕੁਲ ਜੀ, ਇਹੋ ਤੁਸੀਂ ਜਿੱਥੋਂ ਵੀ ਤੁਹਾਡਾ ਹੈਗਾ ਨਾ, ਤੁਹਾਡਾ ਜਿਤਨਾ ਵੀ ਕਿਸੇ ਨਾਲ ਕਨੈਕਟ ਹੈਗਾ ਵਾ, ਹਰ ਇੱਕ ਨੂੰ ਇਹੋ ਹੀ ਗੱਲ ਕਰੋ ਵੀ ਕਮੇਟੀ ਨਾਲ ਹੀ ਕਨੈਕਟ ਕੀਤਾ ਜਾਵੇ,
ਨਹੀਂ ਜੀ, ਦੋ ਬੰਦੇ ਨੇ ਸਾਡੇ ਪਿੰਡ ਦੇ ਬਹੁਤ ਸੁਲਝੇ ਹੋਏ ਬੰਦੇ ਨੇ, ਸਰਪੰਚ ਸਾਹਿਬ ਨੇ।
ਪਿੰਨ ਨਾਲ ਕੰਟੈਕਟ ਕਰੋ।
ਨਹੀਂ ਤਾਂ ਨਜਾਇਜ਼ ਬਹੁਤ ਹੁੰਦੀ ਜੇ। ਮੈਂ ਤੁਹਾਨੂੰ ਸਹੀ ਦੱਸਾਂ, ਬਹੁਤ ਨਜਾਇਜ਼ ਹੁੰਦੀ ਆ, ਹੋ ਰਹੀ ਆ।
ਨਜਾਇਜ਼ ਹੀ ਹੋ ਰਹੀ ਹੈ ਸਰ, ਤੁਸੀਂ ਇਹ ਯਕੀਨ ਮੰਨੋ, ਨਜਾਇਜ਼ ਹੀ ਹੋ ਰਹੀ ਹੈ, ਕਿਉਂਕਿ ਹਰ ਬੰਦਾ ਨੂੰ ਲੱਗਦਾ ਕਿ ਇੱਛੁਕ ਹੈ। ਹੁਣ ਅਸੀਂ ਜਦੋਂ ਤੋਂ ਲੁਧਿਆਣੇ ਤੁਰੇ ਹਾਂ, ਤੁਸੀਂ ਗੁਰੂ ਰੰਧਾਵੇ ਦਾ ਨਾਮ ਸੁਣਿਆ ਹੋਵੇਗਾ, ਉਹਨਾਂ ਦੇ ਫੋਨ ਆ ਗਏ, ਧੀਰਜ ਕੁਮਾਰ ਦਾ ਤੁਸੀਂ ਨਾਮ ਸੁਣਿਆ ਹੋਵੇਗਾ, ਉਹਨਾਂ ਦਾ ਫੋਨ ਆ ਗਏ।
ਹਾਂ,
ਬਹੁਤ ਲੋਕ ਫੋਨ ਕਰ ਰਹੇ ਨੇ ਕਿ ਤੂੰ ਗਰਾਊਂਡ ਤੇ ਆ, ਕੀ ਹੋ ਰਿਹਾ, ਕੀ ਹੋ ਰਿਹਾ। ਤਾਂ ਮੈਨੂੰ ਸਹੀ ਰਿਪੋਰਟ ਦੇਣੀ ਪੈਣੀ ਨਾ ਕਿ ਯਾਰ ਐਂਡ ਤੱਕ ਸੇਵਾ ਨਹੀਂ ਪਹੁੰਚਦੀ ਜਿਨ੍ਹਾਂ ਨੂੰ ਲੋੜ ਹੈ, ਕਿਉਂਕਿ ਹਜੇ ਪੰਜਾਬ ਹੈਗਾ ਇਸ ਟਾਈਮ ਮਾਹੌਲ ਬਹੁਤ ਗਰਮ, ਪੂਰੀ ਦੁਨੀਆ ਦੇ ਵਿੱਚ ਇੱਕੋ ਹੀ ਟੌਪਿਕ ਚੱਲ ਰਿਹਾ, ਹੜ੍ਹ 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 ਹੜ੍ਹ।
ਨਹੀਂ ਪਹੁੰਚਦੀ, ਬਿਲਕੁਲ ਬਿਲਕੁਲ ਬਿਲਕੁਲ। ਕਰੋ
10 ਦਿਨ ਬਾਅਦ ਜਦੋਂ ਅਸਲ ਜ਼ਮੀਂਦਾਰਾਂ ਦਾ ਵਿਚਾਰਿਆਂ ਦਾ ਨੁਕਸਾਨ ਹੋਣਾ, ਉਦੋਂ ਕਿਸੇ ਨੇ ਨਹੀਂ ਪੁੱਛਣਾ,
ਹਾਂ, ਉਦੋਂ ਕਿਸੇ ਨੂੰ ਅਸੀਂ
ਉਦੋਂ ਕਿਸੇ ਨੇ ਪੁੱਛਣਾ
ਲੋੜ ਉਦੋਂ ਹੈ।
ਹਾਂ, ਲੋੜ ਉਦੋਂ ਆ।
ਲੋੜ ਜ਼ਰੂਰਤ ਉਦੋਂ ਆ,
ਅੱਗੋਂ ਸਿਆਲ ਆਉਣ ਵਾਲਾ, ਲੋੜ ਉਦੋਂ ਆ।
ਜ਼ਰੂਰਤ ਉਦੋਂ।
ਜਿਹੜੇ ਰੁੜ ਗਏ ਉਦੋਂ ਉਹਨਾਂ ਨੂੰ ਲੋੜ ਆ।
ਜ਼ਰੂਰਤ ਉਦੋਂ ਆ।
ਹੁਣ ਮੈਂ ਦੇਖ ਰਿਹਾ ਸੀ 20-20 ਕਿੱਲੇ ਵਿਚਾਰੇ ਤੁਸੀਂ ਠੇਕੇ ਤੇ ਲਿੱਤੇ ਹੋਏ ਰੁੜ ਗਏ, ਉਹ ਵਿਚਾਰਾ ਕਿੱਥੇ?
ਮੇਰਾ ਆਪਣਾ ਜੀ ਵੀ 15 ਕਿੱਲੇ ਠੇਕੇ ਤੇ 15 ਹੀ ਡੁੱਬਾ।
ਹਾਂ, ਜਿਨ੍ਹਾਂ ਦੇ ਕੀ ਮਤਲਬ ਉੱਥੇ ਕੀ ਕਰੇ ਬੰਦਾ?
ਠੀਕ ਹੈ, ਹੈ ਵੀ ਠੇਕੇ ਤੇ ਆ, ਆਪਣਾ ਜਿਹੜਾ ਪਰਸਨਲ ਆ ਉਹ ਬਚਿਆ ਵਾ, ਠੇਕੇ ਵਾਲਾ ਡੁੱਬਾ ਵਾ।
ਅੱਜ ਕਈ ਘਰ ਇਹੋ ਜਿਹੇ ਨੇ ਜਿਨ੍ਹਾਂ ਦੇ ਘਰੇ,
ਬਹੁਤ ਬਹੁਤ
ਕਈ ਘਰ ਇਹੋ ਜਿਹੇ ਨੇ ਜਿਨ੍ਹਾਂ ਦੇ ਘਰੇ ਅੱਜ ਇੱਕ ਰਜਾਈ ਤੱਕ ਨਹੀਂ, ਕੰਬਲ ਤੱਕ ਨਹੀਂ ਬਚਿਆ, ਸਾਰੇ ਰੁੜ ਗਏ ਨੇ, ਡੰਗਰ ਨਹੀਂ ਬਚੇ ਕਈਆਂ ਦੇ ਘਰੇ।
ਸਭ ਤੋਂ ਜ਼ਰੂਰੀ
ਜ਼ਰੂਰਤ ਤਾਂ ਉਹਨਾਂ ਨੂੰ ਉਠਾਉਣ ਦੀ ਆ ਬਾਤ।
ਪਰਸੋਂ ਮੈਂ ਸੇਵਾ ਕਰਨ ਗਿਆ ਉੱਥੇ ਮਲਕਪੁਰ, ਇੰਨਾ ਪਾਣੀ ਸੀ, ਸਾਨੂੰ ਆਰਡਰ ਸੀ ਵੀ ਤੁਸੀਂ ਅੱਗੇ ਜਾਣਾ ਸੀ, ਚਲੇ ਗਏ। ਕੱਲ ਗਏ ਅਸੀਂ, ਪਰਸੋਂ ਵੀ ਗਏ। ਕੱਲ ਉੱਥੇ ਇੱਕ ਬਜ਼ੁਰਗ ਜੋੜਾ ਵੀ ਬੱਚੇ ਹੈ ਨਹੀਂ ਸੀ ਵਿਚਾਰੇ ਦੋਵੇਂ, ਉਦਾਂ ਹੀ ਬੈਠੇ, ਉਹਨਾਂ ਕੋਲ ਕੋਈ ਚੀਜ਼ ਨਹੀਂ ਪਹੁੰਚੀ। ਕਹਿੰਦੇ ਸਾਡੇ ਘਰੇ ਕੋਈ ਆਇਆ ਹੀ ਨਹੀਂ।
ਨਹੀਂ ਪਹੁੰਚ ਭਾਜੀ, ਪਤਾ ਹੀ ਚੱਕਰ ਹੈ, ਇਹ ਨਾ ਸਰਪੰਚ ਤੋਂ ਬਿਨਾਂ ਨਹੀਂ ਹੋ ਸਕਦਾ।
ਦੋਵੇਂ ਜੀ ਬਜ਼ੁਰਗ। ਫਿਰ ਮੈਂ ਉਹਨਾਂ ਦੁੱਧ ਨਹੀਂ ਹੋ ਸਕਦਾ,
ਨਹੀਂ ਹੋ ਸਕਦਾ ਜੀ,
ਹੁਣ ਮੈਂ ਇਕੱਲਾ ਟਰਾਲੀ ਲੈ ਕੇ ਇੱਥੇ ਵੜ ਜਾਵਾਂ, ਪਤਾ ਮੈਨੂੰ ਹੈ ਨਹੀਂ, ਆਪਣੀਆਂ ਫੋਟੋਆਂ ਕਰਾਈਆਂ, ਵੀਡੀਓ ਬਣਾਈਆਂ, ਚੱਲ ਗਿਆ।
ਹੈ ਨਹੀਂ।
ਉਹ ਤਾਂ
ਖਿੱਚ ਤੂੰ ਨਹੀਂ ਹੈ ਜੀ, ਖਿੱਚ ਤੂੰ ਉਸੇ ਵੇਲੇ ਹੋ ਜਾਂਦੀ ਆ।
ਵੇਖੋ ਹੁਣ ਤੁਸੀਂ ਇੱਥੇ ਆਏ ਹੋ, ਅਸੀਂ ਖੜੇ ਆ, ਆਰਾਮ ਨਾਲ ਦਵਾਈ ਲੈ ਰਹੇ ਨਾ ਸਾਰੇ। ਤੁਸੀਂ ਇੱਕ ਗੱਡੀ ਤੇ ਆਉਂਦੇ ਹੋ, ਤੁਹਾਡੇ ਪਿੱਛੇ ਇਸ ਤਰ੍ਹਾਂ ਜਨਤਾ ਨੇ ਪਿੱਛੇ ਭੱਜੀ ਜਾਣਾ ਤੇ ਤੁਸੀਂ ਐ ਕਰਕੇ ਦਵਾਈਆਂ ਪਤਾ ਨਹੀਂ ਕਿਹੜੀ ਦੇ ਦਿੱਤੀ ਕਿਸੇ ਨੂੰ, ਕਿਹੜੀ ਨਹੀਂ ਦੇ ਦਿੱਤੀ।
ਪਤਾ ਹੀ ਨਹੀਂ ਲੱਗਣਾ, ਨਹੀਂ ਪਤਾ ਲੱਗਣਾ ਭਾਜੀ। ਮੈਂ ਤਾਂ ਪਹਿਲੇ ਦਿਨ ਤੋਂ ਹੀ ਨਾ, ਤੁਸੀਂ ਦੇਖੋ, ਮੈਂ ਇੰਨੀ ਸੋਹਣੀ ਹਮੇਸ਼ਾ ਲੋਕਾਂ ਨੂੰ ਗੱਲ ਕਹਿਣਾ ਹੁੰਦਾ ਕਿ ਸੰਸਥਾਵਾਂ ਦੀ ਲੋੜ ਨਾ ਪਵੇ ਜੇ ਆਪਣੇ ਆਪਣੇ ਪਿੰਡ ਸਾਂਭ ਲਓ। ਕਿਵੇਂ ਸਾਂਭਣਾ? ਹਰ ਇੱਕ ਪਿੰਡ ਦਾ NRI ਸੋਚ ਲਵੇ, ਭਾਈ ਮੈਂ ਪਹਿਲਾਂ ਆਪਣੇ ਪਿੰਡ 'ਚ ਮਦਦ ਕਰੂੰਗਾ, ਠੀਕ ਹੈ। ਲੁਧਿਆਣੇ 'ਚ ਐਸੇ ਐਸੇ ਪਿੰਡ ਨੇ ਜੀ, ਲੁਧਿਆਣੇ ਨੇੜੇ ਇਲਾਕਿਆਂ, ਜਲੰਧਰ ਸਾਰਾ ਹੀ ਬਾਹਰ ਗਿਆ ਹੋਇਆ, ਜਲੰਧਰ ਕਿੰਨਾ, ਫਗਵਾੜਾ ਕਿੰਨਾ ਬਾਹਰ ਗਿਆ ਹੋਇਆ।
ਬਹੁਤ ਤਕਰੀਬਨ
ਹੁਣ ਜਿਹੜੇ NRIਆਂ ਨੇ ਸਾਨੂੰ ਇੰਨੀ ਵੱਡੀ ਜਗ੍ਹਾ ਲੈਤੀ ਕਰੋੜਾਂ ਰੁਪਏ ਦੀ, ਉਹ ਵੀ NRI ਨੇ ਲੈ ਕੇ ਦਿੱਤੀ ਹੈ ਨਾ। ਜਲੰਧਰ ਲਾਗੇ ਦੇ ਇੱਕ ਮੁੰਡਾ ਨੌਜਵਾਨ, ਉਹਨੇ ਇਕੱਲੇ ਨੇ ਭਾਜੀ, 29-30 ਸਾਲ ਦਾ ਮੁੰਡਾ, ਉਹਨੇ ਇਕੱਲੇ ਨੇ ਪ੍ਰਦਾਨ ਕੀਤਾ, ਪਿੰਡਾਂ 'ਚੋਂ ਹੀ ਗਿਆ, ਉੱਥੇ ਅਰਬਾਂ ਰੁਪਏ ਦਾ ਕੰਮ ਹੈ।
ਅਸੀਂ ਵੀ ਭਾਜੀ ਇਹੀ ਕਰਦੇ, ਜਿਵੇਂ ਹੁਣ ਕਿਸੇ ਦੀ ਧੀ ਭੈਣ ਦਾ ਵਿਆਹ, ਅਸੀਂ 5100 ਰੁਪਇਆ ਦੇ ਰਹੇ ਹਾਂ, ਕਮੇਟੀ ਥਰੂ ਚਾਹੀਦਾ ਵਾ,
ਪਰ ਇਹ ਨਾ ਹੋਣਾ ਕਮੇਟੀ ਦੇ ਥਰੂ ਚਾਹੀਦਾ। ਮੈਂ ਇਹ ਕਹਿਣਾ ਕਿ ਹਰ ਇੱਕ, ਫੋਰ ਐਗਜ਼ਾਮਪਲ ਤੁਹਾਡਾ ਪਿੰਡ ਹੈ, ਜਿੰਨਾ NRI ਬਾਹਰ ਗਿਆ ਉਹ ਇੱਕ ਗਰੁੱਪ ਬਣਾ ਲਓ।
ਗਰੁੱਪ ਬਣਾ ਲਓ, ਠੀਕ
ਨਹੀਂ ਜੀ, ਉਹ
ਇੱਕ NRI ਜੇ ਲੱਖ ਰੁਪਏ ਦਵੇ ਨਾ, ਤਾਂ ਦੂਜੇ ਨੂੰ ਪਤਾ ਹੋਵੇ ਕਿ ਇੰਨੇ ਫਲਾਣੇ ਨੇ ਲੱਖ ਰੁਪਏ ਦਿੱਤਾ, ਤੇ ਇਹਦੇ ਗਰੁੱਪ 'ਚ ਹਿਸਾਬ ਹੋਵੇ ਕਿ ਕੋਈ ਕੱਲ ਨੂੰ ਇਲਜ਼ਾਮ ਨਾ ਲਾਵੇ ਜੀ ਸਰਪੰਚ ਖਾ ਗਿਆ, ਉਹ ਖਾ ਗਿਆ, ਉਹਨੇ ਪੈਸੇ ਖਾ ਲਏ, ਉਹਨੇ ਪੈਸੇ ਖਾ ਲਏ।
ਹਿਸਾਬ ਹੋਵੇ।
ਇਹ ਗਰੁੱਪ ਬਣਾ ਲਓ, ਉਹਦੇ ਸਾਰੇ NRI ਆ ਜਾਓ।
ਬਿਲਕੁਲ ਬਿਲਕੁਲ।
ਨਹੀਂ ਜੀ, ਹੋ ਰਿਹਾ ਹੁਣ ਕਰ ਰਹੇ ਹਾਂ ਅਸੀਂ।
ਤੁਹਾਡੇ ਉੱਥੇ ਪਾਵਾ ਹਸਪਤਾਲ ਪ੍ਰਤਾਪ ਚੌਂਕ ਤੇ, ਉੱਥੇ ਇੱਕ ਪੇਸ਼ੈਂਟ ਲੈ ਗਏ ਇੱਥੋਂ, ਤੇ ਡਾਕਟਰ ਨੇ ਕਰਤਾ, ਉੱਥੇ ਗਏ, ਉਹਨਾਂ ਖਰਚਾ 2.5-3 ਲੱਖ ਦਾ।
ਹੈਗੇ ਹੈਗਾ ਜੀ, ਹਾਂਜੀ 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 ਹੈਗਾ ਜੀ।
ਹੁਣ ਪੈਸੇ ਮਗਰੋਂ ਸੰਸਥਾ ਨੇ ਕਿਸੇ ਨੇ ਲਾਉਣੇ, ਕਿਸੇ ਨੇ 50 ਦੇਤਾ, ਕਿਸੇ ਬੰਦਾ ਪੈਸੇ ਤੁੜ ਗਏ। ਤੁਹਾਡੇ ਸਰ ਪਰਮਜੀਤ ਸਿੰਘ ਖਾਲਸਾ ਸੀਗੇ
ਹਾਂਜੀ ਹਾਂਜੀ, ਸੁਣਿਆ ਜੀ।
ਮੇਰੇ ਮਿੱਤਰ ਸੀਗੇ, ਮੈਂ ਉਹਨਾਂ ਨਾਲ ਗੱਲ ਕੀਤੀ। ਉਹਨਾਂ ਤੋਂ ਹੀ ਗੱਲ 5 ਘੰਟਿਆਂ ਦੇ ਵਿੱਚ ਲੁਧਿਆਣੇ ਤੋਂ 2 ਲੱਖ ਰੁਪਏ।
ਵਾਹ।
5 ਘੰਟੇ।
ਭਾਜੀ, ਕਈ ਵਾਰ ਨਾ ਇਦਾਂ ਵੀ ਹੁੰਦਾ ਹੁੰਦਾ ਕਿ ਚਲੋ ਤੁਸੀਂ ਤਾਂ 2 ਲੱਖ ਇਕੱਠਾ ਕਰ ਲਿਆ, ਕਈ ਵਾਰ ਵਿਚਾਰਾ ਕੋਈ ਮਾਤੜ ਸਾਥੀ ਨੂੰ ਪਤਾ ਹੀ ਨਹੀਂ 2 ਲੱਖ ਆਣਾ ਕਿੱਥੋਂ। ਕਈ ਵਾਰ ਨਾ ਬੜੇ ਇਲਾਜ ਐਸੇ ਨੇ ਜਿਹੜੇ ਬਿਨਾਂ ਆਪਰੇਸ਼ਨ ਤੋਂ ਵੀ ਠੀਕ ਹੋ ਜਾਂਦੇ ਨੇ। ਕਈ ਸਰਕਾਰੀ ਸੁਵਿਧਾਵਾਂ ਐਸੀਆਂ ਨੇ, ਆਯੁਸ਼ਮਾਨ ਕਾਰਡ ਸਕੀਮ ਹੈ ਤੁਹਾਡੀ। ਜਿਵੇਂ ਸਾਡੇ ਨਾਲ ਡਾਕਟਰ ਆਏ ਨੇ, ਇਹਨਾਂ ਨੂੰ ਜੇ ਤੁਸੀਂ ਆਪ ਮਿਲਣ ਜਾਓ ਲੁਧਿਆਣੇ ਤਾਂ 1500 ਰੁਪਏ OPD ਹੈ, ਸਾਡੇ ਨਾਲ ਫ੍ਰੀ ਤੁਰੇ ਹੋਏ ਨੇ। ਉਵੇਂ ਬੜੇ ਡਾਕਟਰ ਵੀ ਚੰਗੇ ਹੈਗੇ ਨੇ ਜਿਨ੍ਹਾਂ ਨੂੰ ਤੁਸੀਂ ਮਿਲ ਲਓ ਜਾ ਕੇ, ਆਪਰੇਸ਼ਨ ਦਾ ਦੱਸ ਦਿਓ, ਫ੍ਰੀ ਵੀ ਕਰ ਦਿੰਦੇ ਨੇ।
ਕਰ ਦਿੰਦੇ ਆ।
ਤੁਸੀਂ 2 ਲੱਖ ਦਾ ਪਤਾ ਕੀਤਾ?
ਕਰ ਦਿੰਦੇ ਨੇ।
ਤੁਸੀਂ ਦੇਖੋ, ਜੇ ਤੁਸੀਂ ਆਪਰੇਸ਼ਨ 2 ਲੱਖ ਦਾ ਪਤਾ ਕੀਤਾ ਨਾ, ਹੋ ਸਕਦਾ ਉਹੀ ਆਪਰੇਸ਼ਨ ਉਹੀ ਡਾਕਟਰ ਕੋਲ ਮੈਂ 30,000 ਚ ਵੀ ਕਰਾ ਦਾਂ ਕਿ ਯਾਰ ਗਰੀਬ ਬੰਦੇ ਨੇ।
ਹਾਂ, ਤੁਹਾਡੇ ਤੇ ਲਿੰਕ ਨੇ ਨਾ।
ਉਹੀ ਇਹ ਲਿੰਕਾਂ ਦਾ ਫਾਇਦਾ ਕਿਹਨੇ ਚੱਕਣਾ? ਅਸੀਂ ਲਿੰਕਾਂ ਨੂੰ ਚੱਟਣਾ ਜੇ ਮਦਦ ਹੀ ਨਹੀਂ ਕਰ ਪਾਏ।
ਮਦਦ ਹੀ ਨਹੀਂ ਕਰ ਪਾਏ।
ਮੈਂ ਸੈਲੀਬ੍ਰਿਟੀ ਨੂੰ, ਰੀਲਾਂ ਨੂੰ ਜਾਂ ਮੈਂ ਫਾਲੋਅਰਾਂ ਨੂੰ ਕੀ ਕਰਨਾ ਜੇ ਮੇਰੀ ਕੰਮ ਹੀ ਨਹੀਂ ਆਈ ਸੇਵਾ? ਮੈਂ ਇੱਥੇ ਰਾਤ ਨੂੰ ਸੌਵਾਂ ਨਹੀਂ, ਮੇਰੇ 2 ਮਿਲੀਅਨ ਫਾਲੋਅਰ ਨੇ, ਉਹਦਾ ਕੀ ਫਾਇਦਾ? ਫਾਇਦਾ ਤੇ ਆ ਲੋਕਾਂ ਦੇ ਕੰਮ ਆਈਏ।
ਕੰਮ ਆਈਏ।
ਜਿੱਦਣ ਲੁਧਿਆਣੇ ਆਏ ਤੁਹਾਨੂੰ ਮਿਲ ਕੇ ਆਵਾਂ।
ਅਸੀਂ ਰੋਜ਼ ਲੁਧਿਆਣੇ ਬਿਨ ਨਾਗਾ ਮਿਲਦੇ ਆ, 365 ਦਿਨ ਪਿਛਲੇ 10 ਸਾਲਾਂ ਤੋਂ ਅਸੀਂ ਮਾਡਲ
ਠਾਕਰ ਚਾਹ ਲੈ ਕੇ ਆਉਣੀ, ਚਾਹ ਪਿਲਾਉਂਦੇ ਯਾਰ।
ਉਹ ਚਾਹ ਲਿਆਓ, ਮੈਂ ਵੀਡੀਓ 'ਚ ਚਾਰ ਵਾਰੀ ਚਾਹ ਦੀ ਤਾਰੀਫ ਕਰਤੀ।
ਲੈ ਕੇ ਆ ਯਾਰ।
ਤੁਹਾਡੇ ਪਿੰਡ 'ਚ ਖਾਸ ਕਰ ਮੇਰਾ ਤਾਂ ਦੇਖੋ, ਮੇਰੇ ਲਈ ਨਾ ਬੜਾ ਮੁਸ਼ਕਲ ਹੈ ਕਿ ਮੈਂ ਪੰਜਾਬ ਦੇ ਸਾਰੇ ਪਿੰਡਾਂ 'ਚ ਜਾਵਾਂ।
ਜਾਵਾਂ, ਬਿਲਕੁਲ।
ਜਿੰਨੇ ਕੁ ਵੀ ਪਿੰਡਾਂ 'ਚ ਮੈਂ ਜਾ ਪਾ ਰਿਹਾ, ਮੈਂ ਹਰ ਸਰਪੰਚ ਨੂੰ ਜ਼ਰੂਰ ਮਿਲਦਾ ਕਿ ਯਾਰ ਤੂੰ ਮੇਰਾ ਨੰਬਰ ਜੇਬ 'ਚ ਰੱਖ ਭਰਾ, ਤੇਰੇ ਪਿੰਡ 'ਚ ਕੋਈ ਤੇਰੇ ਤੱਕ ਪਹੁੰਚ ਕਰਦਾ ਮਰੀਜ਼ ਤਾਂ ਤੁਸੀਂ ਮੈਨੂੰ ਫੋਨ ਕਰੋ, ਸਾਡੀ ਐਂਬੂਲੈਂਸ ਤੁਹਾਨੂੰ ਲੈ ਕੇ ਜਾਏਗੀ। ਜੇ ਨਹੀਂ ਲੈ ਕੇ ਗਈ, ਕਿਉਂਕਿ ਸਾਡੇ ਕੋਲ ਐਂਬੂਲੈਂਸ ਇੱਕ ਆ ਲੁਧਿਆਣੇ, ਕਿੱਥੇ 3-4 ਘੰਟੇ ਲਾ ਕੇ ਆਏਗੀ, 3-4 ਘੰਟੇ ਜਾਏਗੀ। ਇਹੀ ਤੁਹਾਡੇ ਕੋਲ ਐਂਬੂਲੈਂਸ ਹੋਵੇ, ਤੁਸੀਂ ਮਰੀਜ਼ ਪਾਇਆ, ਮੈਨੂੰ ਭੇਜਿਆ ਕਿ ਅਨਮੋਲ ਵੀਰੇ ਮਰੀਜ਼ ਆ ਗਿਆ, ਚੈੱਕ ਕਰੋ, ਅਸੀਂ ਉਹਦਾ ਕਿੱਦਾਂ ਇਲਾਜ ਕੀ ਕਰਾਣਾ, ਮੈਂ ਵੀਡੀਓ 'ਚ ਜ਼ੁਬਾਨ ਦਿੰਨਾ, ਤੁਸੀਂ ਮੈਨੂੰ 100 ਮਰੀਜ਼ ਵੀ ਦੋਗੇ, ਮੈਂ 100 ਦਾ ਆਪਰੇਸ਼ਨ ਕਰਾਉਂਗਾ।
ਕਰਾਂਗੇ, ਆਪਾਂ ਤੁਹਾਡੇ ਨਾਲ ਕਰਾਂਗੇ। ਨਹੀਂ ਵੀ ਸਾਡੇ ਤੁਸੀਂ ਆ ਸਕਦੇ ਨਾ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਕੋਲ
ਤੁਹਾਡੇ ਕੋਲ।
ਮੈਂ ਇੱਕ ਜ਼ੁਬਾਨ ਦਿੰਨਾ ਜੀ, ਮਹਾਰਾਜ ਤੋਂ ਡਰ ਕੇ, ਤੁਸੀਂ 100 ਮਰੀਜ਼ ਵੀ ਮੈਨੂੰ ਦੋਗੇ ਨਾ ਪੰਜਾਬ ਚੋਂ, ਆਪਣੇ ਪਿੰਡ ਦੇ, ਮੈਂ 100 ਮਰੀਜ਼ਾਂ ਦਾ ਆਪਰੇਸ਼ਨ ਕਰਾ ਦੂੰਗਾ, ਕਿਉਂਕਿ ਮੈਨੂੰ ਮਦਦ ਕਰਨ ਵਾਲੇ ਨਜ਼ਰ ਆਉਂਦੇ ਨੇ।
ਧੰਨ ਭਾਗ ਤੁਹਾਡੇ।
ਜਦੋਂ ਮੈਨੂੰ ਮਦਦ ਕਰਨ ਵਾਲਿਆਂ ਦਾ ਖੁੱਲਾ ਗੱਫਾ ਹੋਵੇ ਨਾ, ਕਿ ਮੇਰੇ ਜਿੱਦਾਂ ਹੁਣ ਮੈਨੂੰ ਕੋਈ NRI phone ਕਰਦੇ ਨੇ ਕਿ ਜੇ ਪੰਜਾਬ 'ਚ ਕੋਈ ਮਰੀਜ਼ ਪੈਸਿਆਂ ਕਰਕੇ ਮਰ ਗਿਆ ਤਾਂ ਤੇਰਾ ਹਾਲ ਬੁਰਾ ਕਰ ਦਾਂਗੇ। ਹੁਣ ਵੀ ਮੇਰੀ ਕੀ ਜ਼ਰੂਰਤ ਹੈ ਯਾਰ, ਮੈਂ ਮਰੀਜ਼ ਰਹਿਣ ਦੇਵਾਂ?
ਰਹਿਣ ਦਿਓ।
ਜੇ ਮੈਨੂੰ ਡੋਨਰ ਕਹਿ ਰਿਹਾ ਕਿ ਭਾਈ ਮੇਰੀ ਲੱਖ ਰੁਪਏ ਸੇਵਾ ਲਵਾ ਕੇ ਤੂੰ ਮਰੀਜ਼ ਲੱਭ, ਹੁਣ ਇਦਾਂ ਦੇ ਲੱਖ ਲੱਖ ਵਾਲੇ 100 ਨੇ, ਤਾਂ ਲੱਖ ਲੱਖ ਵਾਲੇ 100 ਮਤਲਬ 1 ਕਰੋੜ, ਤਾਂ ਉਹ 1 ਕਰੋੜ ਰੁਪਏ ਪਿੰਡਾਂ 'ਚ ਲੱਗ ਜਾਵੇ ਨਾ।
100।
ਰੌਲਾ ਕੀ ਹੈ, ਇਹ 1 ਕਰੋੜ ਵਾਲੇ ਕੋਲ ਟਾਈਮ ਨਹੀਂ, ਇਹ ਕਹਿੰਦਾ ਮੇਰੇ ਕੋਲ ਟਾਈਮ ਹੈ ਨਹੀਂ, ਆ ਫੜ ਤੇ ਕਰ।
ਟਾਈਮ ਹੈ ਨਹੀਂ,
ਤੇ ਜਿੱਥੇ ਕਰਨੀ ਹੈ ਉਹ ਕੋਆਰਡੀਨੇਸ਼ਨ ਕਰਕੇ ਰਾਜੀ ਨਹੀਂ।
ਬਿਲਕੁਲ।
ਹੁਣ ਜੇ ਇਹੀ ਸਾਰੇ ਸਰਪੰਚ ਪੰਜਾਬ ਦੇ ਇਕੱਠੇ ਹੋ ਜਾਣ ਕਿ ਭਾਈ ਸਾਡਾ Ek Zaria ਨਾਲ ਕੰਟੈਕਟ ਸਿੱਧਾ ਹੈ, ਕੋਈ ਮਰੀਜ਼ ਹੈ, ਕਿਉਂਕਿ ਕਈ ਵਾਰ ਨਾ ਮਰੀਜ਼ ਸਾਡੇ ਕੋਲ ਸਿੱਧਾ ਆਉਂਦਾ, ਕੋਈ ਸਮਝ ਪਾਉਂਦਾ ਨਹੀਂ, ਉਹ ਫਿਰ ਬਦਨਾਮੀ ਕਰਦਾ, ਸਾਡੀ ਤਾਂ ਜੀ ਗੱਲ ਹੀ ਨਹੀਂ ਸੁਣੀ ਅਨਮੋਲ ਨੇ, ਸਾਡੀ ਤਾਂ ਮਦਦ ਹੀ ਨਹੀਂ ਕੀਤੀ, ਸੋਸ਼ਲ ਮੀਡੀਆ ਤੇ ਜੋ ਚੱਲਦਾ ਰਹਿੰਦਾ। ਹੁਣ ਮੈਂ ਤੁਹਾਡੇ ਕੋਲ ਖੜਾ, ਮੈਂ ਤਾਂ ਕਹੀ ਨਹੀਂ ਕਿਹਾ ਕਿ ਆਹ ਸਵਾਲ ਨਾ ਪੁੱਛੋ, ਮੈਂ ਤਾਂ ਕਹਿੰਦਾ ਤੁਸੀਂ ਕੈਮਰੇ ਔਨ ਕਰੋ ਤੇ ਸਵਾਲ ਪੁੱਛੋ, ਮਜ਼ਾ ਤਾਂ ਤਾਂ ਹੈ ਨਾ। ਉਹਦਾ ਕੀ ਫਾਇਦਾ ਆਪਾਂ ਬਨਾਵਟੀ ਚੀਜ਼ਾਂ ਕਰੀ ਜਾਈਏ ਜੀ ਇਦਾਂ ਜੀ ਉਦਾਂ ਨਹੀਂ, ਉਹਦਾ ਕੋਈ ਫਾਇਦਾ ਨਹੀਂ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਦਿਲੋਂ ਕਿ ਪੰਜਾਬ ਨੂੰ ਨਾ ਦਾਨ ਦੇਣ ਵਾਲੇ, ਮਦਦ ਕਰਨ ਵਾਲੀ ਬੜੀ ਜਨਤਾ ਹੈ।
ਠੀਕ ਗੱਲ ਹੈ।
ਤਾਂ ਉਹ ਮੈਂ ਕੋਈ ਘਰੋਂ ਥੋੜੀ ਲੈ ਕੇ ਆਇਆ, ਉਹ ਲੋਕ ਹੀ ਨੇ ਜਿਹੜੇ ਕਰ ਰਹੇ ਨੇ। ਤਾਂ ਜੇ ਲੋਕ ਕਰਨ ਵਾਲੇ ਹੈਗੇ ਨੇ ਤਾਂ ਫਿਰ 300 ਦੀ ਦਵਾਈ ਕਰਕੇ ਬੰਦਾ ਕਿਉਂ ਰਹਿ ਗਿਆ?
ਰਹਿ ਗਿਆ।
ਜੇ ਪੰਜਾਬ ਅੱਜ ਦਾਨ ਦੇਣ ਲਈ ਕਾਹਲਾ ਹੈ, ਅੱਜ ਪੂਰੇ ਇੰਡੀਆ 'ਚ, ਯੂਪੀ ਬਿਹਾਰ 'ਚ ਆਫਤ ਆ ਜਾਵੇ, ਪੰਜਾਬ ਭੱਜਿਆ ਜਾਂਦਾ ਦਾਨ ਵੰਡਣ।
ਕਾਹਲਾ
ਤੇ ਅੱਜ ਜਦੋਂ ਪੰਜਾਬ ਨੂੰ ਲੋੜ ਹੈ ਜਾਂ ਪੰਜਾਬ ਦੇ ਜਿਹੜੇ ਮਰੀਜ਼ ਵਿਚਾਰੇ ਮਰ ਰਹੇ ਨੇ, ਤੇ ਇਹਨਾਂ ਲਈ ਕਿਉਂ ਨਹੀਂ ਖੜ ਸਕਦੇ?
ਕਰ ਸਕਦੇ।
ਖੜ ਸਕਦੇ ਆ। ਰੌਲਾ ਕੀ ਹੈ? ਇੱਕ ਵਾਰਤਾਲਾਪ ਨਹੀਂ ਸਹੀ ਹੋ ਰਹੀ।
ਦੱਸ
ਹਾਂਜੀ।
ਮਦਦ ਕਰਨ ਵਾਲਾ ਜਿਹੜਾ ਉਹਦੇ ਕੋਲ, ਉਹਨੂੰ ਇਹ ਨਹੀਂ ਪਤਾ ਮੈਂ ਪਿੰਡ 'ਚ ਕਿਹਨੂੰ ਦਵਾਂ। ਹੁਣ ਇੱਕ NRI ਪਿੰਡ 'ਚ ਫੋਨ ਕਰਦਾ, ਭਾਈ ਮੇਰੀ 2 ਲੱਖ ਸੇਵਾ ਹੈ। ਉਹ ਜਿਹਨੂੰ ਕਰਦਾ ਉਹ ਕਹਿੰਦਾ ਪਹਿਲਾਂ ਤਾਂ ਮੈਨੂੰ ਦੇ ਦੇ, ਛੱਡ ਪਿੰਡ 'ਚ ਕਿਸੇ ਨੂੰ ਲੋੜ ਨਹੀਂ। ਹੁਣ ਪਿੰਡਾਂ 'ਚ ਪ੍ਰੋਬਲਮ ਕੀ ਹੈ ਕਿ ਕੋਈ ਵੀ NRI ਜਦੋਂ ਫੋਨ ਕਰਦਾ, ਕੁਝ ਬੰਦੇ ਹੁੰਦੇ ਨੇ ਉਹ ਆਪ ਲਾਲਚ ਰੱਖ ਲੈਂਦੇ ਨੇ ਕਿ ਯਾਰ ਤੂੰ 2 ਲੱਖ ਪਿੰਡ 'ਚ ਦੇਂਗਾ, ਮੈਨੂੰ ਹੀ ਦੇ ਦੇ। ਫਿਰ ਹੁਣ ਸਾਨੂੰ ਲੋਕ ਹੀ ਫੋਨ ਕਰਦੇ ਨੇ ਕਿ ਭਾਈ ਟਰੈਕਟਰਾਂ ਤੇ ਉਹਨਾਂ ਨੇ ਆਹ ਕਰਾ ਲਿਆ ਜੀ, ਡੈਕ ਲਵਾ ਲਿਆ, ਆਹ ਲਵਾ ਲਿਆ। ਫਿਰ NRI ਵੀ ਡਰਦਾ।
ਡਰਦਾ ਬਿਲਕੁਲ।
ਫਿਰ NRI ਸਾਨੂੰ ਕਹਿੰਦਾ ਯਾਰ ਤੂੰ ਸਾਡੇ ਪਿੰਡ 'ਚ ਮਰੀਜ਼ ਲੱਭ ਲੈ, ਪਰ ਉਹਨਾਂ ਨੂੰ ਦੱਸੀ ਨਾ ਪਿੰਡ ਵਾਸੀਆਂ ਨੂੰ ਕਿ ਆਹ ਫਲਾਣੇ NRI ਨੇ ਭੇਜੀ ਹੈ, ਕਿ ਤੂੰ ਪਿੰਡ ਦਾ ਮੇਰੇ ਮਰੀਜ਼ ਫੜ ਲੈ।
ਜੀ ਜੀ।
ਜਿੱਦਾਂ ਹੁਣ ਕਈ ਵਾਰ ਕੋਈ ਪਿੰਡ 'ਚੋਂ ਮਰੀਜ਼ ਗਿਆ, NRI ਤੱਕ ਗੱਲ ਪਹੁੰਚ ਗਈ, ਤਾਂ ਸਾਨੂੰ NRI ਨੇ ਫੋਨ ਕਰਨਾ, ਯਾਰ ਅਨਮੋਲ ਉਹ ਮਰੀਜ਼ ਆ ਚੱਕ ਲਈ, ਪਰ ਪਿੰਡ ਨੂੰ ਦੱਸੀ ਨਾ ਕਿ ਉਹਦੀ ਮਦਦ ਮੈਂ
ਹਾਂ,
ਦੱਸੀ ਨਾ ਉਹ ਮੈਂ ਕਰ ਰਿਹਾ।
ਕਰ ਰਿਹਾ। ਐਦਾਂ ਦੇ NRI ਵੀ ਹੈਗੇ ਨੇ। ਤਾਂ ਜਦੋਂ ਤੁਸੀਂ ਰਲ ਮਿਲ ਕੇ ਆਪਣਾ ਬੀੜਾ ਚੱਕ ਲਿਆ ਨਾ ਕਿ ਜੇ ਤੁਹਾਡੀ ਪਿੰਡ ਦੀ ਆਬਾਦੀ 1500 2000 ਬੰਦੇ ਦੀ ਹੈਗੀ ਹੈ, ਤਾਂ ਕਿਸੇ ਨੂੰ ਵੀ ਕੋਈ ਮਰੀਜ਼ ਨੂੰ ਲੋੜ ਹੈ ਤਾਂ ਸਰਪੰਚ ਸਾਹਿਬ ਨੂੰ ਫੋਨ ਕਰੋ, ਕਿਉਂਕਿ ਸਰਪੰਚ ਕੋਲ ਸਿੱਧਾ ਨੰਬਰ ਹੈ ਅਨਮੋਲ ਦਾ। ਤੁਸੀਂ ਮੈਨੂੰ ਕੋਈ ਹੋਰ ਫੋਨ ਕਰੋਗੇ, ਮੈਨੂੰ ਪਤਾ ਹੀ ਨਹੀਂ ਲੱਗਣਾ ਕਿ ਉਹ ਨੀਡੀ ਹੈ ਕਿ ਕੀ ਹੈ।
ਬਿਲਕੁਲ
ਸਰਪੰਚਾਂ ਨੂੰ ਥੋੜਾ ਜਿਹਾ ਫਲੈਕਸੀਬਲ ਹੋਣਾ ਪਏਗਾ ਆਪਣੀ ਜਨਤਾ ਨਾਲ ਕਿ ਜੇ ਫਲਾਣਾ ਭਾਵੇਂ ਦੂਜੀ ਪਾਰਟੀ ਦਾ ਵੀ ਹੈ, ਭਰਾਵਾ ਤੂੰ ਵੀ ਫੋਨ ਕਰ ਲੈ, ਤੂੰ ਪਾ ਲਈ ਅਕਾਲੀ ਦਲ ਨੂੰ ਵੋਟ ਪਾ ਲਈ, ਤੂੰ ਕਾਂਗਰਸ ਨੂੰ ਵੋਟ ਪਾ ਲਈ, ਤੂੰ ਨਾ ਪਾਈ ਸਰਪੰਚ ਸਾਹਿਬ ਨੂੰ, ਤੂੰ ਮਰੀਜ਼ ਤਾਂ ਠੀਕ ਕਰਾ ਲੈ।
ਬਿਲਕੁਲ ਜੀ, ਬਿਲਕੁਲ।
ਇੱਥੇ ਕਿਹੜਾ ਜਾ ਕੇ ਵੋਟ ਪਾਉਂਦੇ ਹੋਏ ਸਰਪੰਚ ਸਾਹਿਬ ਨੇ ਦੇਖਣਾ ਕਿ ਤੂੰ ਵੋਟ ਕਿਹਨੂੰ ਪਾਈ, ਤੂੰ ਸੇਵਾ ਤਾਂ ਲੈ।
ਦੇਖਣਾ ਕਿਹਨੂੰ ਪਾਈ ਆ, ਸੇਵਾ ਤਾਂ ਲੈ।
ਚਲੋ ਬਾਈ ਚਲੋ, ਠੀਕ ਹੈ ਬਾਈ, ਚੰਗਾ ਲੱਗਿਆ ਤੁਹਾਡੇ ਦਰਸ਼ਨ ਕਰਕੇ, ਬਹੁਤ ਧੰਨਵਾਦ ਬਾਪੂ ਜੀ, ਤੁਹਾਡੇ ਵੀ ਦਰਸ਼ਨ ਕਰਕੇ ਚੰਗਾ ਲੱਗਿਆ, ਬਹੁਤ ਧੰਨਵਾਦ ਸਰਪੰਚ ਸਾਹਿਬ ਤੁਹਾਡਾ ਵੀ।
ਨਹੀਂ ਆ ਗਏ ਜੀ।
ਕਦੀ ਕੋਈ ਲੋੜ ਹੋਵੇ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ।
ਆਹ ਸਰੋਪੇ ਪਾਉਣੇ ਆ।
ਆ ਜਾਓ ਆ ਜਾਓ ਆ ਜਾਓ, ਚਲੋ ਜੀ
ਆਇਓ ਜੀ, ਡਾਕਟਰ ਸਾਹਿਬ ਨੂੰ ਲੈ ਆਇਓ ਨਾਲ।
ਡਾਕਟਰ ਸਾਹਿਬ ਆ ਜਾਓ, ਮਾੜਾ ਜਿਹਾ ਸਰੋਪਾ ਬਾਅਦ ਆ ਜਾਓ ਡਾਕਟਰ ਸਾਹਿਬ ਆ ਜਾਓ।
ਡਾਕਟਰ ਸਾਹਿਬ ਆਇਓ 2 ਮਿੰਟ। ਮੰਮੀ ਓਏ ਕਾਲੂ ਪਿੱਛੇ ਕਰ ਮੋਟਰਸਾਈਕਲ। ਓ ਯਾਰ ਪਿੱਛੇ ਕਰੀਦਾ, ਸਮਝੀਦਾ ਹੁੰਦਾ ਯਾਰ।
ਆ ਜਾਓ ਬਾਈ ਜੀ। ਬਾਪੂ ਜੀ ਆ ਲਓ ਤੁਹਾਡਾ ਖੁੰਡਾ ਜੀ, ਆ ਜਾਓ ਜੀ,
ਚਲੋ ਉੱਠੋ,
ਭਾਈ ਮੋਟਰ ਬੈਕ ਆਂਦੇ ਆ।
ਆਓ ਜੀ।
ਆ ਜਾਓ ਬਾਜੀ, ਆ ਜਾਓ ਜੀ,
ਆ ਗਏ, ਆ ਗਏ ਸਾਰੇ ਆ
ਆਈ ਡਾਕਟਰ ਸਾਹਿਬ ਇੱਧਰ ਆਓ।
ਆ ਜਾਓ ਸਰ। ਇੱਕ ਮਿੰਟ ਸਿਰ ਢੱਕ ਲਓ ਸਰ ਮਾੜਾ ਜਿਹਾ।
ਪਿੱਛੇ। ਕੋਈ ਨਹੀਂ ਜੀ, ਕੋਈ ਨਾ।
ਆ ਜਾਓ ਯਾਰ ਟੀਮ ਆ ਜਾਓ, ਇੱਕ ਮਿੰਟ ਫਟਾਫਟ ਆ ਜਾਓ। ਉਹ ਤੂੰ ਆ ਲਾ ਦੇ ਗੱਲ 'ਚ, ਡਾਕਟਰ ਦਾ ਪਰਚਾ ਬਹੁਤ ਭੈੜਾ।
ਇੱਕ ਮਿੰਟ, ਇੱਕ ਮਿੰਟ।
ਆ ਜਾਓ ਯਾਰ ਸਾਰੀ ਟੀਮ ਆ ਜਾਓ ਇੱਕ ਇੱਕ ਵਾਰੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਮਹਾਰਾਜ ਤੁਹਾਡਾ ਭਲਾ ਕਰੇ ਭਾਈ।
ਅਸੀਂ ਚੜ੍ਹਦੀ ਕਲਾ ਵਾਲੇ ਹੋ ਗਏ ਜੀ ਤੁਹਾਡੇ ਦਰਸ਼ਨ ਕਰਕੇ।
ਸੇਵਾ ਕਰਦੇ, ਸੇਵਾ ਕਰਦੇ ਜੀ।
ਜਿੰਨਾ ਆਨੰਦ ਮੈਨੂੰ ਤੁਹਾਡੇ ਦਰਸ਼ਨ ਕਰਕੇ ਆਇਆ, ਮੈਨੂੰ ਨਹੀਂ ਪਤਾ ਜ਼ਿੰਦਗੀ 'ਚ ਲਾਸਟ ਟਾਈਮ ਕਦੋਂ ਆਇਆ ਸੀ। ਸੋਚ ਕੇ ਤਾਂ ਤੁਰੇ ਸੀਗੇ ਕਿ ਮਦਦ ਕਰਨ ਜਾਵਾਂਗੇ, ਪਰ ਮੈਨੂੰ ਲੱਗਦਾ ਝੋਲੀ ਅੱਡ ਕੇ ਅਸੀਂ ਤੁਹਾਡੇ ਕੋਲ ਲੈ ਕੇ ਹੀ ਚੱਲੇ ਆ।
ਨਹੀਂ ਜੀ,
ਨਹੀਂ ਨਹੀਂ, ਤੁਹਾਡੇ ਕੋਲ ਵੀ ਤੁਸੀਂ ਆਏ ਹੋ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਇੰਨਾ ਪਿਆਰ, ਆਸ਼ੀਰਵਾਦ। ਨਹੀਂ
ਕਈ ਗੱਲਾਂ ਨੇ ਚਲੋ ਸਾਨੂੰ ਵੀ ਨਹੀਂ ਪਤਾ ਹੁੰਦੀਆਂ ਕਿ ਆਹ ਗੱਲ ਕਿਵੇਂ ਹੈ।
ਨਹੀਂ ਨਹੀਂ, ਤੁਹਾਡੇ ਬੱਚੇ ਆ ਜੀ, ਤੁਹਾਡੇ ਛੋਟੇ ਭਰਾ ਵਾਂ।
ਇਸ ਤਰ੍ਹਾਂ ਹੀ ਆਪਾਂ ਮਿਲਣ ਨਾਲ ਹੀ ਕਿਸੇ ਨੂੰ ਕੋਈ ਵੀ ਸਿੱਖਣ ਨੂੰ ਮਿਲਦਾ।
ਆਪਾਂ ਇੱਕ ਫੋਨ ਕਾਲ ਦੂਰ ਆ ਤੁਹਾਡੇ ਤੋਂ। ਤੁਹਾਡੇ ਕੋਲ ਮੇਰਾ ਪਰਸਨਲ ਨੰਬਰ ਆ ਗਿਆ, ਸਾਂਭੋ।
ਨਹੀਂ ਆ ਸਰਪੰਚ ਸਾਹਿਬ ਕੋਲ ਹੈਗਾ ਹੁਣ।
ਕੋਈ ਪਿੰਡ ਦੇ ਵਿੱਚ ਕੋਈ ਮਰੀਜ਼ ਤੁਹਾਡੇ ਪਿੰਡ 'ਚ ਬਿਨਾਂ ਪੈਸਿਆਂ ਤੋਂ ਜੇ ਰਿਹਾ ਤਾਂ ਸਮਝ ਲਓ ਕਿ ਤੁਹਾਨੂੰ ਪਾਪ ਲੱਗਣਾ। ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਖੁੱਲੇ ਗੱਫੇ ਆ। ਕੋਈ ਮਰੀਜ਼ ਹੈ, ਕਿਸੇ ਦਾ 2 ਲੱਖ ਲੱਗਣਾ, ਕਿਸੇ ਦਾ 3 ਲੱਖ ਲੱਗਣਾ, ਤੁਸੀਂ ਸਿਰਫ ਫੋਨ ਕਰਨਾ ਕਿ ਬਾਈ ਜੀ ਆਪਰੇਸ਼ਨ ਕਰਾਉਣਾ ਤੇ ਕਰਾਓ।
ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ।
ਇਹ ਮੈਂ ਵੀਡੀਓ ਤੇ ਤਾਂ ਜ਼ੁਬਾਨ ਕਰਕੇ ਜਾ ਰਿਹਾ ਕਿ ਇਹ ਜ਼ੁਬਾਨ ਹੈ, ਸਬੂਤ ਹੈ, ਵੀਡੀਓ ਸਬੂਤ ਹੈ ਕਿ ਤੁਹਾਡੇ ਪਿੰਡ ਤੋਂ ਸਰਪੰਚ ਸਾਹਿਬ ਮੈਨੂੰ ਕਦੀ ਵੀ ਫੋਨ ਕਰਦੇ ਨੇ ਤਾਂ ਇਹਨਾਂ ਦੇ ਪਿੰਡ ਦੇ ਹਰ ਮਰੀਜ਼ ਦਾ ਇਲਾਜ ਫ੍ਰੀ ਆਫ ਕਾਸਟ ਕਰਾਵਾਂਗੇ, ਭਾਵੇਂ 10 ਲੱਖ ਲੱਗ ਜਾਵੇ।
ਜ਼ਬਾਨ ਹੈ, ਠੀਕ ਹੈ, ਬਿਲਕੁਲ।
ਤੁਸੀਂ ਸੇਵਾ ਲਾਣੀ ਸਾਡੇ ਲਈ।
ਬਲੇ ਸੋਨਿਹਾ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਚਾਹ
ਲਿਆਓ ਜੀ, ਦਿਓ ਡਾਕਟਰ ਸਾਹਿਬ ਨੂੰ, ਦਿਓ। ਲਓ ਡਾਕਟਰ ਸਾਹਿਬ, ਲਓ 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 ਲਓ। ਇਹ ਡਾਕਟਰ ਸਾਹਿਬ ਦਾ ਵੀ ਬੜਾ ਯੋਗਦਾਨ ਹੈ ਜੀ।
ਬਿਲਕੁਲ ਜੀ।
ਇਹ ਲੁਧਿਆਣੇ ਦੇ ਵਿੱਚ ਬਹੁਤ ਮਸ਼ਹੂਰ ਤੇ ਬੜੇ ਨਾਮੀ ਬੱਚਿਆਂ ਦੇ ਸਪੈਸ਼ਲਟੀ ਡਾਕਟਰ ਨੇ ਤੇ ਇਹਨਾਂ ਦੀ ਵੀ ਬੜੀ ਵੱਡੀ ਸੇਵਾ ਹੈ। ਤੇ ਜੇ ਤੁਸੀਂ ਇਹਨਾਂ ਨੂੰ ਲੁਧਿਆਣੇ ਮਿਲਣ ਜਾਓਗੇ ਤਾਂ ਮਿਲਣ ਦੀ ਫੀਸ ਹੀ 1500 2000 ਹੈ ਤੇ ਸਾਰੀ ਦਿਹਾੜੀ ਦਵਾਈਆਂ ਵੀ ਫ੍ਰੀ ਵੰਡ ਰਹੇ ਨੇ।
ਕਿਹਨੂੰ ਭਾਈ? ਉਹ ਸਾਡਾ ਬਾਪੂ ਠੀਕ ਆ, ਸਾਡਾ ਬਾਪੂ ਠੀਕ ਆ।
ਬੜੀ ਬੜੀ ਵੱਡੀ ਸੇਵਾ ਕਰ। ਠੀਕ ਹੀ ਨੇ ਬਾਪੂ, ਐਵੇਂ ਬਿਮਾਰ ਕਰਾਣਾ
ਗੋਡੇ ਗੋਡੇ ਪੀੜ ਹੁੰਦੇ ਆ,
ਬਾਪੂ ਠੀਕ ਆ।
ਨਹੀਂ ਕੋਈ ਗੋਡੇ ਪੀੜ ਪਵਾਈਏ ਕਬੱਡੀ।
ਸਿਆਲ ਚ ਹੁੰਦੇ ਆ ਡਾਕਟਰ ਦੇਖੀ, ਸਿਆਲ ਚ ਹੁੰਦੇ ਹੀ।
ਚਲੋ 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 ਚਲੋ, ਮੋੜੋ ਟਰੈਕਟਰ, ਮੋੜੋ, ਚਲੀਏ। ਆ ਜਾਓ ਆ ਜਾਓ ਆ ਜਾਓ। ਠੀਕ ਹੈ ਬਾਪੂ ਜੀ, ਧੰਨਵਾਦ। ਆਪਣੇ ਨਾਲ ਕਿਸ਼ਤੀਆਂ ਖੜੀਆਂ, ਫਿਰ ਹਨੇਰੀ ਹੋ ਜਾਣੀ, ਹਨੇਰਾ ਹੋ ਜਾਣਾ, ਫਿਰ ਆਪਾਂ ਨਿਕਲੀਏ।
ਹਾਂ ਠੀਕ ਹੈ।
ਠੀਕ ਹੈ ਬਾਪੂ ਜੀ, ਧੰਨਵਾਦ, ਧੰਨਵਾਦ, ਬਹੁਤ ਧੰਨਵਾਦ ਬਾਪੂ ਜੀ, ਮਾਲਕ ਕਿਰਪਾ ਕਰੇ।
ਸ਼ੁਕਰੀਆ ਤੁਹਾਡੀ ਤੇ ਮਾਲਕ ਸ਼ੁਕਰ ਕਰੇ ਭਾਈ।
ਸਰਬੱਤ ਦਾ ਭਲਾ, ਸਭ ਦਾ ਭਲਾ, ਮਾਲਕ ਸਭ ਦਾ ਭਲਾ ਕਰੇ।
ਵੱਧ ਦਾ
ਧੰਨਵਾਦ।
ਚੰਗਾ ਭਰਾ, ਚੜ੍ਹਦੀ ਕਲਾ।
ਠੀਕ ਹੈ ਬਾਪੂ ਜੀ, ਤੁਹਾਡਾ ਵੀ ਆਸ਼ੀਰਵਾਦ ਯਾਰ, ਤੁਸੀਂ ਹੱਸਮੁਖ।
ਉਹ ਬਾਪੂ ਨਹੀਂ ਮੈਂ।
ਇਹ ਛੋਟੇ ਛੋਟੇ ਭਰਾ ਕਹਿੰਦਾ
ਇਹ ਸਾਡੇ ਪਿੰਡ ਦੇ ਖੁਸ਼ਦਿਲ ਬੰਦੇ ਨੇ, ਇਹਨਾਂ ਦਾ ਆਸ਼ੀਰਵਾਦ
ਭਾਜੀ ਆ
ਆ ਜਾ, ਆ ਜਾ ਵੀਰ, ਆ
ਜ਼ਰੂਰੀ ਹੈ।
ਆ ਕੰਮ ਤੇ ਕਰੋ ਯਾਰ, ਚਲੋ ਚਲੋ
ਮੇਰਾ ਨਿੱਕੂ ਵਾਂਗੂ ਧਰੀਆ ਜਿਸ ਤਰ੍ਹਾਂ ਫੋਟੋ ਖਿੱਚਣ ਦੇ ਨੇ।
ਜਾ। ਧੰਨਵਾਦ। ਆ ਜਾਓ ਜੀ, ਆ ਜਾਓ ਯਾਰ, ਨਹਾ ਕੇ ਆ
ਚਲੋ ਜੀ।
ਬਸ ਗੱਲ ਕਿਉਂ ਨਹੀਂ ਦੇ
ਕੀੜੀਆਂ ਆ ਫੋਟੋ ਖਿੱਚ।
ਮੈਨੂੰ ਨਹੀਂ ਜਾ ਖਿੱਚਣ ਦੀ, ਉਹ ਬੰਦੇ ਨੂੰ ਮਾਰ।
ਦੋ ਰਨ ਆ ਗਿਆ ਤੁਹਾਡੇ। ਦੋ ਰੀ ਆ ਗਿਆ ਨਾ।
ਆ ਖਿੱਚ ਮੈਂ ਖਿੱਚ ਮਾੜੀ ਫੋਟੋ ਖਿੱਚ ਤੇਰੇ।
ਆ ਜਾਓ ਜੀ, ਆ ਜਾਓ। ਆ
ਮੇਰਾ ਤੁਹਾਡਾ ਨੰਬਰ ਨਹੀਂ,
ਯਾਰ
ਪਾਲ ਭਾਈ ਦਾ ਵੀ ਨਹੀਂ ਹੈਗਾ, ਸੁੱਖੀ ਭਾਈ ਦਾ ਤੇ Anmol ਭਾਈ ਦਾ।
ਚਲੋ ਜੀ, ਮੇਰੀ ਹੁਣ ਵਿਦਾਈ ਕਰੋ, ਸੁੱਟੋ ਛਿੱਟੇ।
ਕਿੱਥੇ ਦੀਆਂ ਇੱਕ ਇੱਕ ਭਾਈ ਇੱਕ ਚੱਲ ਚਲੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੋਈ ਨਹੀਂ, ਕੋਈ ਨਹੀਂ, ਮੈਂ ਕਹਿ
ਧੰਨਵਾਦ ਭਰਾ, ਮਿਲਦੇ ਰਹੋ।
ਭਰਾ ਮਿਲਦੇ ਰਹੋ, ਮਿਲਦੇ ਰਹੋ, ਮਿਲਦੇ ਰਹੋ, ਮਿਲਦੇ ਰਹੋ, ਮਿਲਦੇ ਰਹੋ। ਆ ਜਾਓ। ਬਹੁਤ ਧੰਨਵਾਦ ਬਾਈ ਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ, ਬਹੁਤ ਧੰਨਵਾਦ,
ਆਦਰ ਵੀ ਖਿਚਾ ਲਓ ਇੱਕ। ਉਹ ਆਪਣੀ ਖੇਤੀ ਗਈ।
ਧੰਨਵਾਦ, ਧੰਨਵਾਦ। ਚਲੋ ਜੀ, ਠੀਕ ਹੈ ਜੀ, ਧੰਨਵਾਦ ਬਾਪੂ ਜੀ, ਬਹੁਤ ਧੰਨਵਾਦ। ਮਾਲਕ ਕਿਰਪਾ ਕਰੇ ਜੀ। ਠੀਕ ਹੈ ਬਾਈ ਜੀ, ਧੰਨਵਾਦ ਜੀ। ਬੋਲੇ ਸੋ ਨਿਹਾਲ। ਚਲੋ ਜੀ,
ਸ਼ੇਰਾਲੀ ਦਾ।
ਹਾਂਜੀ ਹਾਂਜੀ।
ਪਿੱਛੇ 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 ਪਿੱਛੇ।